ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਬਿਨ ਬਾਪ ਤੋਂ ਬੱਚਾ ਪਿਛਲੇ ਭਾਗਾਂ ਦੇ ਵਿੱਚ ਤੁਸੀਂ ਜੋ ਜੋਤੀ ਦਾ ਕਰੈਕਟਰ ਨਿਭਾ ਰਹੇ ਸੀਗੇ, ਉਹਨਾਂ ਨੂੰ ਕਿਸੇ ਵਜ੍ਹਾ ਕਰਕੇ ਉਹ ਹੁਣ ਰੋਲ ਨਹੀਂ ਕਰ ਪਾਉਂਦੇ ਹੈਗੇ ਤੇ ਉਹਨਾਂ ਦੀ ਜਗ੍ਹਾ ਤੇ ਹੁਣ ਮੈਂ ਉਹ ਕਰੈਕਟਰ ਨੂੰ ਪਲੇ ਕਰ ਰਹੀ ਹਾਂਗੀ। ਤੇ ਉਮੀਦ ਕਰਦੀ ਹਾਂ ਜਿਵੇਂ ਤੁਸੀਂ ਪਿਛਲੇ ਕਰੈਕਟਰ ਨੂੰ ਪਿਆਰ ਦਿੱਤਾ, ਪਸੰਦ ਕਰਿਆ, ਤੁਹਾਡੇ ਤੋਂ ਇਹੀ ਉਮੀਦ ਕਰਦੀ ਹਾਂ ਕਿ ਜਿਵੇਂ ਤੁਸੀਂ ਜੋਤੀ ਦੇ ਕਰੈਕਟਰ ਨੂੰ ਪਿਆਰ ਦਿੱਤਾ, ਓਨਾ ਹੀ ਤੁਸੀਂ ਮੇਰੇ ਕਰੈਕਟਰ ਨੂੰ ਵੀ ਪਿਆਰ ਦਿਓਗੇ। ਧੰਨਵਾਦ ਤੁਹਾਡਾ ਸਾਰਿਆਂ ਦਾ। ਐਵੇਂ ਸਪੋਰਟ ਬਣਾਈ ਰੱਖੋ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।
ਵੀਰਪਾਲ।
ਹਾਂ ਲੱਕੀ।
ਮੈਂ ਤੈਨੂੰ ਕਿੰਨੇ ਟਾਈਮ ਦਾ ਦੇਖ ਰਿਹਾ, ਕੋਈ ਲੜੇ ਕੋਈ ਕੁਛ ਕਰੇ, ਤੂੰ ਗੱਲ 'ਚ ਹੀ ਨਹੀਂ ਆ ਰਹੀ ਹੁਣ। ਹੂੰ।
ਕੀ ਗੱਲ ਚਾਹਾਂ?
ਲੈ,
ਮੈਂ ਹੁਣ ਗੱਲ ਚ ਆਉਣਾ ਹੀ ਨਹੀਂ ਚਾਹੁੰਦੀ।
ਕਿਉਂ ਆਉਣਾ ਕਿਉਂ ਨਹੀਂ? ਜਿਵੇਂ ਪਹਿਲਾਂ ਗੱਲਾਂ 'ਚ ਆਉਂਦੀ ਸੀ ਮੈਨੂੰ, ਜਿੱਥੇ ਰੋਕਦੀ ਸੀ ਰੋਕਿਆ ਕਰ, ਜਿੱਥੇ ਟੋਕਦੀ ਸੀ ਟੋਕਿਆ ਕਰ, ਜਿੱਥੇ ਤੈਨੂੰ ਗਲਤ ਲੱਗਦਾ ਕੁਛ ਬੋਲਿਆ ਕਰ।
ਨਹੀਂ ਲੱਕੀ।
ਇੰਨੀ ਵੀ ਮਜਬੂਰ ਨਾ ਬਣ ਵੀ ਸਾਨੂੰ ਤਰਸਯੋਗ ਲੱਗੇ ਤੂੰ।
ਮੈਂ ਨਹੀਂ ਚਾਹੁੰਦੀ ਮੇਰੇ ਤੇ ਕੋਈ ਤਰਸ ਕਰੇ, ਨਾ ਹੀ ਕੋਈ ਤਰਸ ਕਰਦਾ, ਨਾ ਹੀ ਕਿਸੇ ਨੂੰ ਲੋੜ ਆ। ਤੇ ਰਹੀ ਗੱਲ ਵਿੱਚ ਬੋਲਣ ਦੀ, ਤੂੰ ਮੈਨੂੰ ਉਹਦੇ ਕਿਹਾ ਤਾਂ ਸੀਗਾ।
ਜੇ ਤੈਨੂੰ ਕਿਸੇ ਗੱਲ 'ਚ ਦੇਖ ਵੀਰਪਾਲ, ਪਹਿਲਾਂ ਜੋ ਵੀ ਸੀਗਾ, ਹੁਣ ਤੂੰ ਗੱਲ ਦੀ ਟੈਨਸ਼ਨ ਨਾ ਕਰ। ਦੇਖ, ਮੈਂ ਤੈਨੂੰ ਇੱਕ ਗੱਲ ਕਹਿਣਾ, ਤੈਨੂੰ ਜਿਵੇਂ ਜੇਰਾ ਜੀ ਕਰਦਾ ਤੂੰ ਇਸ ਘਰ 'ਚ ਰਹਿ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਕੋਈ ਨਾ ਲੱਕੀ, ਜਿਵੇਂ ਵੀ ਰਹਿ ਰਹੀ ਆ ਨਾ ਮੈਂ ਠੀਕ ਆ।
ਹਾਂ, ਕਦੇ ਵੀ ਐ ਨਾ ਸੋਚੀ, ਠੀਕ ਆ, ਵੀ ਜੋਤੀ ਦੇ ਆਉਣ ਨਾਲ ਤੇਰਾ ਇੱਥੇ ਕੋਈ ਹੱਕ ਘਟੂਗਾ। ਬਸ ਇੰਨਾ ਕੁ ਗੱਲ ਯਾਦ ਰੱਖੀ ਵੀ ਤੂੰ ਇਸ ਘਰ ਦੇ ਵਿੱਚ ਜਿਵੇਂ ਮਰਜ਼ੀ ਰਹਿ ਸਕਦੀ ਆ, ਜਿਵੇਂ ਜੋਤੀ ਰਹਿੰਦੀ ਆ ਉਵੇਂ ਤੂੰ ਵੀ ਰਹਿ ਸਕਦੀ ਆ।
ਕੋਈ ਨਾ।
ਪਰ ਇਹਨੀ ਚੁੱਪ ਨਾ ਵਟਿਆ ਕਰ, ਕਿਉਂਕਿ ਚੁੱਪ ਚੁੱਪ ਮੈਨੂੰ ਚੰਗੀ ਨਹੀਂ ਲੱਗਦੀ।
ਮੇਰਾ ਕੋਈ ਹੱਕ ਹੀ ਨਹੀਂ ਰਿਹਾ ਤੁਹਾਡੇ ਘਰ ਦੀ ਗੱਲ 'ਚ ਬੋਲਣ ਦਾ। ਕਿਉਂ ਬੋਲਾਂ ਮੈਂ?
ਕਿਉਂ ਨਹੀਂ ਹੱਕ ਰਿਹਾ? ਸਭ ਕੁਝ ਆ। ਜੇ ਤੇਰੇ ਨਾਲ ਕਰੇਵਾ ਭਰਾ ਹੈ ਨਾ, ਤਾਂ ਉਹਦਾ ਵੀ ਕੋਈ ਮਤਲਬ ਹੁੰਦਾ।
ਮੈਨੂੰ ਤਾਂ ਨਾ ਤੇਰੀ ਹੀ ਨਹੀਂ ਸਮਝ ਆਉਂਦੀ ਤੂੰ ਚੱਕਮਾ ਚੁੱਲਾ ਕਿਉਂ ਆ, ਕਦੇ ਕਿਸ ਲੋਟ ਹੋ ਜਾਂਦਾ, ਕਦੇ ਕਿਸ ਲੋਟ, ਕਦੇ ਕਿਵੇਂ ਕਦੇ ਕਿਵੇਂ।
ਮੈਨੂੰ ਕਿਸੇ ਲੋਟ ਦੀ ਗੱਲ ਨਹੀਂ ਹੈਗੀ, ਹੈਗਾ ਤਾਂ ਮੈਂ ਜੋਤੀ ਦਾ ਘਰ ਵਾਲੀ ਆ, ਪਰ ਗੱਲ ਮੈਂ ਸਿਰਫ ਤੇਰੀ ਕਰਦਾ ਵੀ ਮੈਨੂੰ ਤੇਰੇ ਤੇ ਤਰਸ ਆਉਂਦਾਗਾ।
ਬਸ ਰਹਿਣ ਦੇ। ਹਾਂ ਹੈਗਾ, ਬਸ ਫਿਰ ਲੋੜ ਨਹੀਂ, ਰਹਿਣ ਦੇ ਬਸ, ਤਰਸ ਕਰਨ ਦੀ ਲੋੜ ਨਹੀਂ।
ਤੂੰ ਇਸ ਘਰ ਦੀ ਨੌਕਰਾਣੀ ਬਣ ਕੇ ਰਹਿਣਾ ਚਾਹੁੰਦੀ ਆ?
ਕੋਈ ਨਾ, ਬਸ ਇੱਕ ਅੱਧਾ ਦਿਨ ਹੀ ਆ, ਮੈਂ ਸੋਚਦੀ ਆ ਆਪਦਾ।
ਕਿੱਥੇ ਜਾਣਾ ਤੂੰ?
ਕੋਈ ਨਾ, ਮੈਂ ਆਪੇ ਸੋਚ ਲੂੰਗੀ, ਤੈਨੂੰ ਦੱਸਣਾ ਜ਼ਰੂਰੀ ਆ?
ਮੇਰੀ ਗੱਲ ਸੁਣ ਲਾ, ਕਿਤੇ ਨਹੀਂ ਜਾਣਾ ਹੈਗਾ, ਠੀਕ ਆ? ਲੋੜ ਨਹੀਂ ਹੈ ਕਿਤੇ ਜਾਣ ਦੀ।
ਹਮ, ਹੁਣ ਮੈਨੂੰ ਤੂੰ ਦੱਸੇਗਾ ਹੈ ਮੈਂ ਕਿਤੇ ਜਾਣਾ ਕਿ ਨਹੀਂ ਜਾਣਾ? ਹਾਂ, ਤੂੰ ਨਾ ਆਪਦਾ ਜਵਾਕ ਤੇ ਆਪਦੇ ਘਰ ਵਾਲੀ ਨੂੰ ਸਾਂਭ, ਤੂੰ ਮੇਰੇ ਤੋਂ ਕੀ ਲੈਣਾ ਗਾ?
ਹਾਂ, ਨਹੀਂ ਜਾਣਾ ਕਿਤੇ। ਕੋਈ ਨਾ, ਸਾਂਭ ਲੂੰਗਾ, ਪਰ ਮੇਰੀ ਗੱਲ ਸੁਣ ਲਾ, ਐ ਮਜਬੂਰ ਜੀ ਨਾ ਬਣ ਕੇ ਰਹਿ, ਠੀਕ ਆ? ਚੱਲ ਅੰਦਰ ਜਾ, ਉਹਦੀ ਭੈਣ ਕੋਲੇ ਬੈਠੇ ਤੇ ਕੰਮ ਕਰਨ ਦੀ ਲੋੜ ਨਹੀਂ।
ਮੈਂ ਕੋਈ ਗੱਲ ਨਹੀਂ, ਮੇਰਾ ਜੀ ਕਰਦਾ ਜਦੋਂ ਮੈਂ ਬਹਿਣਾ ਹੋਇਆ ਨਾ ਆਪੇ ਬਹਿ ਜੂ ਅੰਦਰ ਜਾ ਕੇ।
ਚੱਲ ਰਹਿ ਨੌਕਰਾਣੀ ਬਣ ਕੇ ਫਿਰ।
ਕੋਈ ਨਾ, ਰਹਿ ਲੂੰਗੀ ਫਿਰ।
ਮੈਂ ਤੇਰੇ ਚੰਗੇ ਲਈ ਸੋਚ ਰਿਹਾ, ਤੂੰ ਐਵੇਂ ਬੇਫਾਲਤੂ ਬੋਲੀ ਨਹੀਂ ਹੈ।
ਚੰਗੇ ਲਈ ਆਹੋ ਬੇਫਾਲਤੂ, ਮੈਨੂੰ ਪਤਾ ਹੀ ਆ ਕੌਣ ਮੇਰਾ ਚੰਗਾ ਸੋਚਦਾ ਤੇ ਕੌਣ ਨਹੀਂ, ਠੀਕ ਆ ਨਾ?
ਤੈਨੂੰ ਚੰਗੇ ਮਾੜੇ ਦੀ ਪਰਖ ਹੈ ਨਹੀਂ, ਜੇ ਪਰਖ ਹੁੰਦੀ ਨਾ ਮੈਨੂੰ ਬੋਲਦੀ ਤੂੰ।
ਬਸ। ਕਦੇ ਕਿਸ ਨੂੰ ਕਦੇ ਕਿਵੇਂ ਕਹਿਣ ਲੱਗ ਜਾਂਦਾ, ਕਦੇ ਕਿਵੇਂ ਕਹਿਣ ਲੱਗ ਜਾਂਦਾ ਵਾ, ਆਉਂਦਾ ਇਹਨੂੰ ਤਰਸ।
ਸੌਂ ਜੋਤੀ?
ਹਾਂਜੀ, ਸੁੱਤਾ ਪਿਆ, ਹੁਣੀ ਖੇਡ ਕੇ ਹਟਿਆ ਸੀਗਾ।
ਚੱਲ ਵਧੀਆ। ਗੱਲ ਪਤਾ ਕੀ ਹੈ ਜੋਤੀ, ਜਦੋਂ ਤੂੰ ਪਹਿਲਾਂ ਇਕੱਲੀ ਹੁੰਦੀ ਸੀ ਨਾ, ਮੈਨੂੰ ਹਰ ਟਾਈਮ ਇਹੀ ਲੱਗਦਾ ਰਹਿੰਦਾ ਸੀਗਾ ਵੀ ਸ਼ਾਇਦ ਕਿਤੇ ਨਾ ਕਿਤੇ ਇਸ ਬੱਚੇ ਨੂੰ ਚਾਹੇ ਮਾਂ ਤਾਂ ਬੇਗਾਨਾ ਸਮਝਦੀ ਸਮਝਦੀ ਆ, ਪਰ ਮੈਨੂੰ ਐਂ ਲੱਗਦਾ ਸੀ ਵੀ ਜਿਵੇਂ ਮੇਰਾ ਇਹ ਆਪਦਾ ਬੱਚਾ ਹੈ। ਪਰ ਗੱਲ ਪਤਾ ਕੀ ਸੀ, ਅਸਲ ਦੇ ਵਿੱਚ ਉਦੋਂ ਮੈਂ ਫਸਿਆ ਹੋਇਆ ਸੀਗਾ, ਨਾ ਤਾਂ ਮੈਂ ਵੀਰਪਾਲ ਦੀ ਸੁਣ ਸਕਦਾ ਸੀ ਤੇ ਨਾ ਮਾਂ ਦੀ ਸੁਣ ਸਕਦਾ ਸੀਗਾ। ਬਸ ਜਿਗਰਾ ਕਰਕੇ ਮੈਂ ਤੈਨੂੰ ਘਰੇ ਤਾਂ ਲੈ ਆਇਆ। ਪਰ ਇੱਕ ਗੱਲ ਆ ਜੋਤੀ, ਜੇ ਤੂੰ ਜਾਣਾ ਸੀ ਨਾ ਤੂੰ ਮੈਨੂੰ ਸਿੱਧਾ ਕਹਿ ਦਿੰਦੀ ਵੀ ਮੈਂ ਲੱਕੀ ਤੇਰੇ ਨਾਲ ਰਹਿ ਨਹੀਂ ਸਕਦੀ, ਪਰ ਜਿਹੜੀ ਤੂੰ ਆਹ ਪਿੰਡ ਦੇ ਵਿੱਚ ਗੱਲ ਫੈਲਾ ਕੇ ਗਈ ਸੀ ਹਨਾ, ਉਹ ਗੱਲ ਦਾ ਕੋਈ ਫਾਇਦਾ ਨਹੀਂ ਹੋਇਆ। ਉਹਦੇ ਨਾਲ ਹਰ ਕੋਈ ਮੈਨੂੰ ਤਾਨਾ ਮਿਹਣਾ ਮਾਰਦਾ ਆ। ਮਾਂ ਨੇ ਨਹੀਂ ਦੇਖ ਲਾ, ਤੈਨੂੰ ਕਹਿਤਾ ਸੀਗਾ ਮਿੰਟ 'ਚ ਵੀ ਜੇ ਤੂੰ ਜਾਣਾ ਸੀਗਾ ਊਂ ਵਗ ਜਾਂਦੀ ਆ ਤੇ ਮਾਂ ਪਿਓ ਦੀ ਬੇਇੱਜ਼ਤੀ ਕਿਉਂ ਕਰਾ ਕੇ ਗਈ। ਅਸਲ ਦੇ ਵਿੱਚ ਮਾਂ ਨੂੰ ਕੀ ਪਤਾ।
ਲੱਕੀ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਮੰਨਦੀ ਹਾਂ, ਪਰ ਗੱਲ ਮੈਂ ਨਹੀਂ, ਤੁਹਾਡੀ ਮੰਮੀ ਨੇ ਫੈਲਾਈ ਸੀਗੀ। ਇਸ ਕਰਕੇ ਮੈਨੂੰ ਐਡਾ ਵੱਡਾ ਕਦਮ ਚੱਕਣਾ ਪੈ ਗਿਆ। ਨਾਲੇ ਤੁਸੀਂ ਮੇਰੀ ਗੱਲ ਕੋਈ ਮੰਨੀ ਕਦੋਂ ਆ? ਜੇ ਉਦੋਂ ਤੁਸੀਂ ਮੇਰੀ ਗੱਲ ਮੰਨੀ ਹੁੰਦੀ ਨਾ, ਤਾਂ ਅੱਜ ਆਹ ਦਿਨ ਨਹੀਂ ਆਉਣੇ ਸੀਗੇ।
ਉਹ ਤਾਂ ਗੱਲ ਠੀਕ ਹੈ ਜੋਤੀ, ਪਰ ਗੱਲ ਤਾਂ ਸਮੇਂ ਦੀ ਸੀ। ਉਦੋਂ ਸ਼ਾਇਦ ਪਤਾ ਮੈਨੂੰ ਕੀ ਲੱਗਦਾ ਸੀਗਾ ਵੀ ਜੇ ਤੂੰ ਮੇਰੀ ਜ਼ਿੰਦਗੀ ਚੋਂ ਵਗ ਗਈ ਨਾ, ਵੀ ਮੈਂ ਹੋਰ ਕੁੜੀਆਂ ਨਾਲ ਬਹੁਤ ਵਿਆਹ ਕਰਾ ਲੂੰਗਾ। ਸੱਚੀ ਮੈਨੂੰ ਇਹ ਚੀਜ਼ ਕਦੇ ਨਾ ਕਦੇ ਲੱਗਦੀ ਸੀ। ਪਰ ਜਦੋਂ ਪਿੰਡ ਦੇ ਵਿੱਚ ਇਹ ਗੱਲਾਂ ਉੱਡੀਆਂ ਹਨਾ, ਥੋੜ੍ਹਾ ਇੱਜ਼ਤ 'ਤੇ ਦਾਗ ਲੱਗਿਆ, ਫਿਰ ਮੈਨੂੰ ਇਹ ਚੀਜ਼ ਦਾ ਅਹਿਸਾਸ ਹੋਇਆ ਵੀ ਜੋ ਇੱਕ ਵਾਰ ਮਹਾਰਾਜ ਦੀ ਹਜ਼ੂਰੀ 'ਚ ਹਨਾ ਬੰਦੇ ਦੀਆਂ ਲਾਵਾਂ ਹੋ ਜਾਣ, ਉਹੀ ਵਿਆਹ ਹੁੰਦਾ ਗਾ। ਇਸ ਤੋਂ ਬਾਅਦ ਤਾਂ ਬਸ ਬੰਦੇ ਦੇ ਕਰਮਾਂ 'ਚ ਸੁੱਖ ਕਦੇ ਵੀ ਨਹੀਂ ਹੁੰਦਾ। ਇਹ ਗੱਲ ਸੱਚੀ ਹੈ।
ਸ਼ੁਕਰ ਹੈ ਲੱਕੀ, ਜੇ ਤੈਨੂੰ ਇੰਨਾ ਪਤਾ ਲੱਗ ਗਿਆ।
ਸ਼ਾਇਦ ਆਹੀ ਮੈਂ ਨਾ ਸੁੱਖ ਪਾਉਣ ਦੀ ਖਾਤਰ ਮੈਂ ਵੀਰਪਾਲ ਨਾਲ ਵੀ ਕਰੇਵਾ ਭਰਾ ਕੇ ਦੇਖ ਲਿਆ, ਜੋ ਲੱਗਦਾ ਸ਼ਾਇਦ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸੀਗੀ। ਹੁਣ ਮੈਨੂੰ ਅਹਿਸਾਸ ਹੁੰਦਾ ਗਾ ਵੀ ਅਸਲ ਦੇ ਵਿੱਚ ਜਿਹੜਾ ਜੀਵਨ ਸਾਥੀ ਪਹਿਲੀਆਂ 'ਚ ਮਿਲ ਗਿਆ ਨਾ, ਉਹੀ ਆ। ਦੂਜੀ ਵਾਰ ਤਾਂ ਬੰਦੇ ਨੂੰ ਸ਼ਰਾਪ ਹੀ ਲੱਗਦਾ ਤੇ ਜਾਂ ਟੱਕਰਾਂ ਮਾਰਦਾ ਬੰਦਾ, ਸੁੱਖ ਨਹੀਂ ਪਾ ਸਕਦਾ ਬੰਦਾ ਕਦੇ ਵੀ।
ਸਹੀ ਗੱਲ ਹੈ।
ਬਸ ਹੁਣ ਮੈਨੂੰ ਐਵੇਂ ਹੈਗਾ ਵੀ ਜਿਵੇਂ ਆਪਾਂ ਖੁਸ਼ ਰਹਿ ਰਹੇ ਹਾਂ ਨਾ, ਮਾਂ ਦਾ ਤਾਂ ਮੈਨੂੰ ਕੋਈ ਵਾਸਤਾ ਨਹੀਂ ਹੈਗਾ, ਬਸ ਵੀਰਪਾਲ ਵੀ ਖੁਸ਼ ਰਹੇ।
ਵੀਰਪਾਲ ਐਵੇਂ ਕਿਵੇਂ ਖੁਸ਼ ਰਹਿ ਲੂਗੀ? ਨਾਲੇ ਲੱਕੀ, ਤੂੰ ਇਹ ਸਹੀ ਨਹੀਂ ਕਰਿਆ ਹੈਗਾ। ਮੇਰੇ ਜਾਣ ਤੋਂ ਬਾਅਦ ਵੀਰਪਾਲ ਨਾਲ ਕਰੇਵਾ ਭਰਾ ਲਿਆ। ਨਾਲੇ ਤੁਹਾਨੂੰ ਇਸ ਗੱਲ ਦਾ ਪਹਿਲਾਂ ਪਤਾ ਸੀ ਵੀ ਉਹ ਵਿਆਹੀ ਹੋਈ ਹੈਗੀ, ਫਿਰ ਵੀ ਤੁਸੀਂ ਐਂ ਕਰਿਆ।
ਉਹ ਗੱਲ ਪਤਾ ਕੀ ਹੈ ਜੋਤੀ, ਬਸ ਜਦੋਂ ਮਾਂ ਨੇ ਮੈਨੂੰ ਇਹ ਗੱਲ ਦੱਸਤੀ ਨਾ ਵੀ ਤੂੰ ਕਿਸੇ ਹੋਰ ਮੁੰਡੇ ਨਾਲ ਗੱਲਾਂ ਕਰ ਰਹੀ ਆ, ਚਾਹੇ ਉਹ ਝੂਠ ਹੀ ਬੋਲਿਆ ਸੀ ਮਾਂ ਨੇ, ਪਰ ਮੈਨੂੰ ਕਿਤੇ ਨਾ ਕਿਤੇ ਇੱਕ ਤਰ੍ਹਾਂ ਦੀ ਅੱਗ ਲੱਗ ਗਈ। ਮੈंने ਸੋਚਿਆ ਵੀ ਜਦੋਂ ਮੈਂ ਇੰਨਾ ਸਹੀ ਹਾਂ ਜੋਤੀ ਨਾਲ, ਤਾਂ ਜੋਤੀ ਮੇਰੇ ਨਾਲ ਕਿਉਂ ਧੋਖਾ ਕਰ ਰਹੀ ਆ। ਅਸਲ ਬਾਅਦ ਦੇ ਵਿੱਚ ਤਾਂ ਮੈਨੂੰ ਸਭ ਕੁਝ ਵੀਰਪਾਲ ਨੇ ਦੱਸਿਆ। ਜਦੋਂ ਵੀਰਪਾਲ ਨਾਲ ਤੇਰੇ ਵਾਲੀਆਂ ਹੋਈਆਂ ਨਾ, ਮਾਂ ਨੇ ਇਹਨੂੰ ਮਾਰੇ ਤਾਨੇ ਮਿਹਣੇ, ਫਿਰ ਉਹਨੂੰ ਪਤਾ ਲੱਗਿਆ ਵੀ ਸਾਰੀ ਗਲਤੀ ਨਾ ਮੇਰੀ ਮਾਂ 'ਚ ਆ ਗਈ। ਫਿਰ ਉਹਨੇ ਦੱਸਿਆ, ਕਹਿੰਦੀ ਮੈਂ ਕਿਸੇ ਪਿੱਛੇ ਲੱਗ ਕੇ ਆਪਦੀ ਭੈਣ ਦਾ ਵੀ ਘਰ ਉਜਾੜਤਾ ਤੇ ਆਪਦਾ ਤਾਂ ਮੈਂ ਉਜਾੜਨਾ ਹੀ ਉਜਾੜਨਾ ਸੀਗਾ।
ਚੱਲ ਲੱਕੀ, ਉਹ ਜਿਹੜੀਆਂ ਗੱਲਾਂ ਹੋਣੀਆਂ ਸੀ ਉਹ ਤਾਂ ਸਾਰੀਆਂ ਹੋ ਗਈਆਂ, ਪਰ ਮੈਂ ਤੈਨੂੰ ਇੱਕ ਗੱਲ ਕਹਿਣਾ ਚਾਹੁੰਦੀ ਆ ਵੀ ਵੀਰਪਾਲ ਨਾ ਆਪਦੇ ਘਰੇ ਵਸੇ ਤਾਂ ਚੰਗਾ। ਤੂੰ ਇੱਕ ਕੰਮ ਕਰ।
ਇਹ ਗੱਲ ਤਾਂ ਇਹ ਗੱਲ ਤਾਂ ਜੋਤੀ ਮੈਂ ਵੀ ਚਾਹਣਾ। ਮੈਂ ਉਹਨੂੰ ਕਾਫੀ ਵਾਰ ਕਿਹਾ ਗਾ, ਮੈਂ ਕਿਹਾ ਵੀ ਜੇ ਤੂੰ ਜਾਣਾ ਚਾਹੁੰਦੀ ਆ ਤਾਂ ਜੱਗੀ ਦੇ ਮੈਂ ਤੈਨੂੰ ਜਾ ਕੇ ਅੱਜ ਵਸਾ ਦੇਣਾ, ਚਾਹੇ ਮੈਨੂੰ ਜੋ ਮਰਜ਼ੀ ਸਜ਼ਾ ਦੇਵੇ। ਮੈਂ ਉਹਨੂੰ ਸੱਚ ਦੱਸ ਕੇ ਆਉਂਗਾ ਵੀ ਜਿੰਨਾ ਦਿਨ ਸਾਡੇ ਘਰੇ ਰਹੀ ਆ, ਮਾਣ ਇੱਜ਼ਤ ਨਾਲ ਰਹੀ ਆ, ਇਹੋ ਜਿਹੀ ਕੋਈ ਗੱਲ ਨਹੀਂ ਸੀਗੀ ਵਿਆਹ ਲਈ।
ਮੈਂ ਵੀ ਲੱਕੀ ਇਹੀ ਗੱਲ ਚਾਹੂੰਗੀ ਵੀ ਮੇਰੀ ਭੈਣ ਹੈ ਉਹ ਆਪਦੇ ਘਰੇ ਵਧੀਆ ਵਸੇ।
ਪਰ ਪਤਾ ਉਹ ਕੀ ਗੱਲ ਕਹਿ ਰਹੀ ਆ?
ਤੇ
ਉਹ ਇਹ ਗੱਲ ਕਹਿੰਦੀ ਆ ਵੀ ਉਹ ਦਾਰੂ ਪੀਂਦਾ ਗਾ, ਪਰ ਦਾਰੂ ਪੀ ਕੇ ਕਹਿੰਦੀ ਬੰਦੇ ਦੇ ਮਨ ਤੇ ਕੋਈ ਵੀ ਗੱਲ ਚੜ੍ਹ ਸਕਦੀ ਆ। ਕਹਿੰਦੀ ਸਾਰੀ ਉਮਰ ਮੈਂ ਉਹ ਬੰਦੇ ਦੀ ਲੱਤ ਥੱਲੇ ਰਹੂੰਗੀ, ਮੈਂ ਉਹਦੇ ਅੱਗੇ ਬੋਲ ਨਹੀਂ ਸਕਦੀ।
ਇਹ ਗੱਲ ਤਾਂ ਚੱਲ ਹੈਗੀ ਹੈ, ਪਰ ਆਪਾਂ ਸਮਝਾਵਾਂਗੇ ਉਹਨੂੰ, ਕੀ ਪਤਾ ਉਹ ਸਮਝ ਜੇ ਤੇ ਵੀਰਪਾਲ ਖੁਸ਼ ਰਹੂਗੀ ਉੱਥੇ।
ਚਲੋ ਇੱਕ ਵਾਰ ਮੈਂ ਮਾਸੜ ਜੀ ਨਾਲ ਗੱਲ ਕਰਕੇ ਦੇਖਦਾ ਵੀ ਜੇ ਤੁਸੀਂ ਕਹੋ ਤਾਂ ਤੁਸੀਂ ਜੱਗੀ ਘਰੇ ਇੱਕ ਵਾਰੀ ਜਾਇਓ ਤੇ ਤੁਸੀਂ ਗੱਲਬਾਤ ਕਰਕੇ ਦੇਖ ਲਓ।
ਮਾਸੜ ਜੀ ਮੈਨੂੰ ਵੀ ਕਹਿੰਦੇ ਸੀਗੇ ਵੀ ਮੈਂ ਆਪੇ ਗੱਲ ਕਰ ਲੂੰਗਾ, ਨਾਲੇ ਉਹ ਸਮਝਦਾਰ ਨੇ, ਸਿਆਣੇ ਨੇਗੇ, ਉਹਨਾਂ ਨੂੰ ਵੱਧ ਪਤਾ ਗੱਲ ਕਰਨ ਦਾ।
ਜੇ ਸਿਆਣੇ ਨੇ ਨਾ ਤਾਈਓ ਮੈਂ ਬੁਲਾਏ ਸੀਗੇ। ਮੈਨੂੰ ਪਤਾ ਸੀ ਜੋਤੀ ਵੀ ਜੇ ਇਸ ਘਰ ਦੇ ਵਿੱਚ ਤੂੰ ਬੈਠਣਾ ਨਾ, ਮਾਸੜ ਹੁੰਦੀ ਬਹਿ ਸਕਦੀ ਹੈ, ਕਿਉਂਕਿ ਜੇ ਮਾਸੜ ਨਾ ਹੁੰਦਾ ਨਾ, ਮਾਂ ਨੇ ਤੇਰੇ ਪੈਰ ਨਹੀਂ ਲੱਗਣ ਦੇਣੇ ਸੀਗੇ।
ਇਹ ਤਾਂ ਗੱਲ ਹੈਗੀ ਆ। ਪਤਾ ਨਹੀਂ ਮੰਮੀ ਕਦੋਂ ਸੁਧਰੂਗੀ।
ਚੱਲ ਕੋਈ ਗੱਲ ਨਹੀਂ, ਇਹ ਟਾਈਮ ਹੁੰਦਾ ਗਾ ਮਾੜਾ, ਲੰਘ ਜਾਂਦਾ ਹੁੰਦਾ।
ਬਸ ਮੇਰੀ ਤਾਂ ਇੱਕੋ ਇੱਛਾ ਹੈਗੀ ਹੁਣ ਵੀ ਮੇਰੀ ਭੈਣ ਆਪਦੇ ਘਰੇ ਸੌਖੀ ਵਸੇ।
ਸਹੀ ਗੱਲ ਆ। ਬਸ ਹੁਣ ਜੋਤੀ ਤੂੰ ਟੈਨਸ਼ਨ ਨਾ ਲੈ, ਮਾਂ ਚਾਹੇ ਜੋ ਮਰਜ਼ੀ ਕਹੇ, ਇੱਕ ਮੌਕੇ ਹੁਣ ਮਾਂ ਤੋਂ ਅੱਡ ਰਹਿਣਾ ਮਨਜ਼ੂਰ ਆ ਮੈਨੂੰ, ਪਰ ਮੈਂ ਯਾਰ ਇਹ ਬੱਚੇ ਨੂੰ ਹੋਰ ਨਹੀਂ ਤਸੀਹੇ ਦੇ ਸਕਦਾ, ਕਿਉਂਕਿ ਇਹ ਵਿਚਾਰੇ ਦੇ ਪਹਿਲੀ ਬਹੁਤ ਮਾੜਾ ਟਾਈਮ ਲੰਘ ਗਿਆ ਇਹਦੇ ਉੱਤੋਂ ਦੀ। ਜਦੋਂ ਨੂੰ ਬਾਪ ਦਾ ਸੁੱਖ ਚਾਹੀਦਾ ਸੀਗਾ, ਉਦੋਂ ਆਪਾਂ ਵੱਖ ਹੋ ਗਏ ਸੀਗੇ।
ਹਾਂ ਲੱਕੀ, ਪਰ ਫਿਰ ਵੀ ਮੈਨੂੰ ਨਾ ਇਹੀ ਗੱਲ ਬਹੁਤ ਹੈ ਵੀ ਅੱਜ ਤੂੰ ਮੇਰੇ ਨਾਲ ਖੜਾਂਗਾ।
ਕੋਈ ਨਾ ਜੋਤੀ, ਹੁਣ ਲੱਕੀ ਦਾ ਸਾਥ ਨਾ ਤੇਰੇ ਨਾਲ ਸਾਰੀ ਜ਼ਿੰਦਗੀ ਹੈ, ਠੀਕ ਹੈ? ਬਸ ਜੇ ਤੂੰ ਕਹ ਦੁੱਧ ਗਰਮ ਕਰਕੇ ਲੈ ਕੇ ਆ ਮੇਰੇ ਵਾਸਤੇ ਥੋੜਾ ਜਿਹਾ।
ਨਹੀਂ, ਦੁੱਧ ਮੈਨੂੰ ਪਿਆਤਾ ਸੀ, ਇਹ ਸੋ ਗਿਆ ਹੁਣ ਤਾਂ, ਰੱਜਿਆ ਹੋਇਆਗਾ।
ਅੱਛਾ।
ਜਦੋਂ ਇਹਨੂੰ ਭੁੱਖ ਲੱਗੀ ਨਾ ਆਪ ਹੀ ਉੱਠ ਜਾਊਗਾ ਫਿਰ।
ਹੂੰ ਚੱਲ ਤੂੰ ਇੱਥੇ ਮਾਂ ਜੇ ਬੋਲੀ ਗਈ ਉਹਨੂੰ ਬੋਲੀ ਜਾਂਦੇ ਨੂੰ ਮੂੰਹ ਨਾ ਲਾਈ, ਠੀਕ ਹੈ? ਬਾਕੀ ਆਪਾਂ ਨਾਲ ਬਹਿ ਕੇ ਗੱਲ ਕਰਦੇ ਹਾਂ।
ਮੈਂ ਤਾਂ ਕੁਛ ਕਹਿੰਦੀ ਹੋਈ ਨਹੀਂ ਹੈਗੀ ਮੰਮੀ ਨੂੰ।
ਹੁਣ ਮੈਂ ਪੁੱਛ ਲੈਣਾ ਗਾ, ਮੈਂ ਮਾਸੜ ਨੂੰ ਕਹਿ ਦੇਣਾ ਵੀ ਜੇ ਉਹਦੀ ਨਹੀਂ ਨਿਭਦੀ ਤਾਂ ਭਾਈ ਅਸੀਂ ਅੱਡ ਬਹਿ ਜਾਂਦੇ ਹਾਂ। ਜੇ ਕੱਲ੍ਹ ਨੂੰ ਉਹ ਕਹੂਗਾ ਕਿਸੇ ਪਿੱਛੇ ਲੱਗ ਕੇ ਜੋਤੀ ਨੂੰ ਭੇਜ ਇੱਥੋਂ, ਵੀ ਹੁਣ ਮੈਂ ਉਹ ਗਲਤੀ ਕਦੇ ਨਹੀਂ ਕਰਨੀ, ਠੀਕ ਆ?
ਕੋਈ ਨਾ।
ਚੱਲ ਤੂੰ ਕਰ ਲੈ ਆਰਾਮ ਇੱਥੇ।
ਅੱਲਾ ਜਾ ਨਿਕਲ ਜੇ ਫਿਰ।
ਲੈ, ਪਤਾ ਨਹੀਂ ਕਾਹਦੇ ਨਾਲ ਭੁੱਲੀ ਜਾਂਦਾ। ਉਹ ਕੀ ਕਰੀ ਜਾਂਦਾ ਜਿਹੜਾ?
ਉਹ ਕੁਛ ਨਹੀਂ ਮਾਸੜਾ, ਬਸ ਆ ਲੱਕੜਾਂ ਜਿਹੀਆਂ ਕੱਢਦਾ ਸੀਗਾ। ਮੈਂ ਤੈਨੂੰ ਅੰਦਰ ਭਾਲੀ ਜਾਣਾ, ਮੈਂ ਕਿਹਾ ਮਾਸੜ ਪਤਾ ਨਹੀਂ ਕਿੱਧਰ ਗਿਆ।
ਉਹ ਅੰਦਰ ਮੇਰਾ ਨਾ ਜੀ ਨਹੀਂ ਲੱਗਦਾ, ਤੈਨੂੰ ਪਤਾ ਹੀ ਹੈ, ਫਿਰ ਮੈਂ ਮਾੜਾ ਜਿਹਾ ਤੁਰਾ ਫੇਰਾ ਕਰਨ ਲੱਗ ਗਿਆ। ਹਾਂ, ਕੀ ਕਰਦਾ ਲੱਕੜਾਂ ਦਾ ਤੂੰ?
ਮੈਂ ਕਿਹਾ ਮਾਸੜਾ ਚਰਾ ਲਈਏ ਇਹਨਾਂ ਨੂੰ, ਐਵੇਂ ਇੱਥੇ ਸਿਲੰਡਰਾਂ ਪਿੱਛੇ ਲੜਾਈਆਂ ਹੁੰਦੀਆਂ ਨੇ।
ਕਿਉਂ?
ਦੇਖਿਆ ਨਹੀਂ ਤੂੰ ਪਰਸੋਂ ਆ ਕਿੰਨਾ ਖੱਪ ਪਾ ਕੇ ਹਟੀ ਆ? ਕਹਿੰਦੀ ਅਸੀਂ ਤਾਂ ਮੈਂ ਤੇ ਵੀਰਪਾਲ ਦਾ ਕਹਿੰਦੀ ਚ- ਲੱਕੜਾਂ ਤੇ ਮੱਥਾ ਮਾਰਦੇ ਸੀ, ਤੇ ਜਦੋਂ ਹੁਣ ਜੋਤੀ ਆ ਗਈ ਤਾਂ ਚੱਕ ਕੇ ਸਿਲੰਡਰ ਲਾਤਾ। ਵੀ ਇਹ ਵੀ ਕੋਈ ਗਿਰੀਆਂ ਗੱਲਾਂ ਹੁੰਦੀਆਂ ਨੇ ਕਰਨ ਵਾਲੀਆਂ?
ਕੋਈ ਨਾ, ਬੁੜੀਆਂ ਦਾ ਸੁਭਾਅ ਹੁੰਦਾ ਹੈ। ਮਾੜੀ ਮਾੜੀ ਗੱਲ ਨਾ ਟੇਢੀ ਗੱਲ ਕਰਕੇ ਤੇ ਇਹਨਾਂ ਨੇ ਲੜਨਾ ਹੀ ਹੁੰਦਾ ਹੈ।
ਹੋਰ ਯਾਰ ਮਾਸੜਾ, ਹੁਣ ਕੀ ਕੀਤਾ ਜਾਏ ਮਾਸੜਾ? ਨਾ ਤਾਂ ਜੇ ਤਾਂ ਉੱਚੀ ਬੋਲਦੇ ਆ ਤਾਂ ਗਵਾਂਢੀ ਕਹਿੰਦੇ ਆ ਵੀ ਜਿੰਨੇ ਚੰਗੇ ਸੀ ਨਾ ਹਾਲਾਤ ਉਨੀ ਮਾੜੀ ਹੋ ਗਈ। ਜੇ ਮੂਹਰੇ ਬੋਲਦੇ ਨਹੀਂ ਫਿਰ ਇਹਨੂੰ ਐ ਲੱਗਦਾ ਖਰੇ ਵੀ ਸਾਰਾ ਟੱਬਰ ਹੀ ਮੈਥੋਂ ਡਰਦਾ।
ਡਰਦਾ ਹੈ। ਇਹ ਬੁੜੀਆਂ ਦਾ ਸੁਭਾਅ ਹੁੰਦਾ ਹੈ। ਬੁੜੀ ਨੂੰ ਤਾਂ ਕੋਈ ਕਹਿੰਦਾ ਨਹੀਂ, ਬੰਦੇ ਨੂੰ ਕਹਿੰਦੇ ਹੁੰਦੇ ਨੇ ਤੂੰ ਸਿਆਣਾ ਬਣ।
ਉਹੀ ਗੱਲ ਆ ਮਾਸੜਾ।
ਤੇ ਇਹ ਹੁਣ ਮੈਂ ਤੈਨੂੰ ਵੀ ਕਹਿਣਾ ਇਹੀ ਗੱਲ ਕਿ ਕੋਈ ਫਾਇਦਾ ਨਹੀਂ ਹੈ। ਜੇ ਕੋਈ ਤੇਰੇ ਦਿਲ ਦਿਮਾਗ 'ਚ ਹੋਰ ਗੱਲ ਹੈ ਭਾਈ, ਮੈਨੂੰ ਦੱਸ ਦੇ।
ਜੱਗ ਜਹਾਨ ਦੀ ਅਸਲ ਮਾਸੜਾ ਉਂਗਲ ਨਾ ਬੰਦੇ ਜਾਤ ਹੀ ਚੱਕੀ ਜਾਂਦੀ ਹੈ, ਜਨਾਨੀ ਜਾਤ ਨੂੰ ਕਦੇ ਬੰਦਾ ਮਾੜਾ ਹਰੇ ਕੋਈ ਵੀ ਚਾਹੇ ਮਾੜਾ ਨਹੀਂ ਕਹਿੰਦਾ। ਹੁਣ ਮੈਂ ਐਂ ਕਹਿੰਦਾ ਸੀ ਮਾਸੜਾ,
ਹਾਂ।
ਮੈਂ ਤੇਰੇ ਨਾਲ ਗੱਲ ਐਵੇਂ ਕਰਨੀ ਸੀ ਵੀ ਦੇਖ ਤੂੰ ਇੱਕ ਵਾਰ ਮਾਂ ਨੂੰ ਪੁੱਛ ਲੈ ਵੀ ਜੇ ਉਹਦਾ ਸਾਡੇ ਨਾਲ ਨਿਰਭਰ ਨਹੀਂ ਹੁੰਦਾ ਤਾਂ ਐਡਾ ਘਰ ਆ ਭਈ ਉਹ ਤਾਂ ਅੱਡ ਬਹਿ ਜੇ, ਅਸੀਂ ਕੰਧ ਅਸੀਂ ਆਪੇ ਕੱਢਾਂਗੇ, ਠੀਕ ਆ। ਜੇ ਉਹ ਕੱਟ ਸਕਦੀ ਆ ਤਾਂ ਜਿਵੇਂ ਮਰਜ਼ੀ ਰਹੇ, ਪਰ ਮਸੜਾ ਵਿੱਚ ਵਿਚਾਲੇ ਚੋਮੀਆਂ ਗੱਲਾਂ ਅਸੀਂ ਨਹੀਂ ਸੁਣ ਸਕਦੇ, ਗੱਲ ਸਿੱਧੀ ਆ। ਆ ਗਵਾਂਢੀ ਦੇਖ ਲਾ, ਇਹਦੇ ਕਰਕੇ ਨਾ ਜਿਹਨੇ ਰੌਲੇ ਪਾਏ ਵੀ ਮੇਰੀ ਨੂੰਹ ਕੋਲੇ ਬਗਾਨਾ ਜਵਾਕ ਸੀਗਾ, ਉਹ ਸੜਿਆ ਬੰਦਾ ਪਿੰਡ ਦਾ ਗੋਰਾ, ਉਹ ਮਿਹਣਾ ਮਾਰ ਗਿਆ, ਕਹਿੰਦਾ ਚਾਹੇ ਸਾਡਾ ਲੱਖ ਨਹੀਂ ਵਿਆਹ ਹੁੰਦਾ।
ਹੂੰ ਹੂੰ
ਇਹ ਤਾਂ ਆਪਦੀਆਂ ਨੇ ਮੂਹਰੇ ਹੋ ਕੇ ਲੜਨ ਗਈ ਸੀ, ਉਹਦਾ ਮੂੰਹ ਬੰਦ ਕਰਾਉਂਦੀ ਸੀ।
ਉਹ ਗੱਲਾਂ ਗੱਲ ਗੱਲਾਂ ਤਾਂ ਆਪਣੀਆਂ ਹੁੰਦੀਆਂ, ਆਪਣੇ ਘਰ ਦੀਆਂ ਹੁੰਦੀਆਂ ਹੁਣ ਫੇਰ
ਉਹ ਕਹਿੰਦਾ ਹਾਂ ਹਾਂ ਹੁੰਦੀਆਂ। ਉਹ ਕਹਿ ਗਿਆ ਮਸੜਾ, ਉਹਨੇ ਕਹਿਤਾ, ਕਹਿੰਦਾ ਲੱਖ ਚਾਹੇ ਵਿਆਹ ਨਹੀਂ ਹੋਇਆ, ਕਹਿੰਦਾ ਪਰ ਜਿਹੜੀ ਮਗਰੋਂ ਜਵਾਕ ਲੈ ਕੇ ਆਈ ਉਹ ਨਹੀਂ ਲਿਆਉਂਦੇ ਸੀ।
ਕਹਿਣਾ ਹੀ ਹੈ ਬਗਾਨੇ ਦਾ।
ਬੋਲ ਕੀ ਕਹੇਗਾ ਅਗਲੇ ਨੂੰ? ਅਗਲਾ ਤਾਂ ਸਿਰੇ ਵਾਲੀ ਗੱਲ ਕਹਿ ਕੇ ਮੂੰਹ ਬੰਦ ਕਰ ਦਿੰਦਾ ਨਾ।
ਜੇ ਮੈਂ ਉਹਨੂੰ ਪੁੱਛੂੰਗਾ ਵੀ ਨਾ ਤੁਹਾਡੇ ਅੱਡ ਅੱਡ ਹੋਣ ਵਾਸਤੇ, ਉਹ ਇਹ ਕਸੂਰ ਤੁਹਾਡੇ 'ਚ ਕੱਢੂ। ਮੈਂ ਕੀ ਕਹਿਣੀ ਹੈ, ਅੱਡ ਹੋਣ ਨੂੰ ਤਾਂ ਉਹ ਕਹਿੰਦਾ, ਪਰ ਫਿਰ ਵੀ ਜੇ ਤੂੰ ਕਹਿਣਾ ਹੈ, ਮੈਂ ਇੰਨੀ ਗੱਲ ਪੁੱਛ ਲੂੰਗਾ ਉਹਨੂੰ। ਪਰ ਪੁੱਤਰਾ, ਅੱਡ ਹੋਣ 'ਚ ਕੋਈ ਫਾਇਦਾ ਨਹੀਂ, ਪਿੱਛੋਂ ਬਹੁਤ ਫਰਕ ਹੁੰਦਾ। ਤੇਰੇ ਭਾਈ ਦੀ ਦੇਖ ਲੈ, ਸਾਡੇ ਵਾਲੇ ਮੇਰੇ ਵਾਲੇ ਭਾਈ ਦੀ ਦੇਖ ਲੈ, ਪਿੱਛੋਂ ਇਹ ਗੱਲਾਂ ਨਾ ਯਾਦ ਆਉਂਦੀਆਂ ਤੇ ਉਦੋਂ ਕੁਛ ਬਣਦਾ ਨਹੀਂ।
ਗੱਲ ਤਾਂ ਐ ਮਸੜਾ, ਦੇਖ ਹਰਦੀਪ ਨੇ ਤਾਂ ਬਾਹਰ ਹੀ ਰਹਿਣਾ, ਉਹਦਾ ਗੱਲ ਮੈਂ ਚੰਗੀ ਤਰ੍ਹਾਂ ਸਮਝਦਾ, ਪਰ ਗੱਲ ਤਾਂ ਮੈਂ ਅਮਾਂ ਦੀ ਕਰਦਾਗਾ।
ਠੀਕ ਹੈ। ਹਾਂ
ਜਦੋਂ ਇਹ ਸਾਡੇ ਨੇ ਕੱਟਣੀ ਹੈ ਨਹੀਂਗਾ, ਅਸੀਂ ਦੋ ਜੀ ਆ ਇੱਥੇ, ਮੈਂ ਤੇ ਜੋਤੀ, ਹੁਣ ਤਾਂ ਸਾਡਾ ਜਵਾਕ ਹੋ ਗਿਆ, ਵੀਰਪਾਲ ਦਾ ਵੀ ਉਹ ਕਿਨਾਰਾ ਕਰਾਂਗੇ, ਇੱਥੇ ਤਾਂ ਉਹਨੂੰ ਸੌਕਣ ਬਣਾ ਕੇ ਬਣਾ ਕੇ ਬਿਠਾ ਨਹੀਂ ਸਕਦਾ ਮੈਂ।
ਹਾਂ ਹਾਂ, ਠੀਕ ਹੈ, ਠੀਕ ਹੈ।
ਰਹਿ ਗਈ ਗੱਲੀ ਮਾਂ ਦੀ ਗੱਲ, ਜੇ ਉਹ ਕੱਲੀ ਸਾਡੇ ਨਾਲ ਕੱਟ ਸਕਦੀ ਆ ਤਾਂ ਬੈਠੀ ਰਹੇ, ਪਰ ਮਾਂ ਮਸਲਾ ਮੈਨੂੰ ਪਤਾ ਚੰਗੀ ਤਰ੍ਹਾਂ ਵੀ ਉਹਦੇ ਲੱਛਣ ਹੈ ਨਹੀਂਗੇ, ਉਹ ਤਾਂ ਕੱਲੀ ਨਹੀਂ ਮਾਣ।
ਉਹਦਾ ਕੰਧਾਂ ਨਾਲ ਲੜੀ ਜਾਂਦੀ ਹੁੰਦੀ ਹੈ ਇਕੱਲੀ।
ਹੂੰ।
ਗੱਲ ਇਹ ਹੈ, ਸੌਖਾ ਵੇਲੇ ਦਾ ਟਾਪਾ ਨਹੀਂ ਹੁੰਦਾ, ਜੇ ਕੋਈ ਮਾੜੀ ਮੋਟੀ ਤਕਲੀਫ ਹੋਊਗੀ ਫੇਰ ਤੈਨੂੰ ਆਉਣਾ ਪਊ।
ਮੈਂ ਮਸੜਾ ਵੀਰਪਾਲ ਨਾਲ ਵੀ ਗੱਲ ਕੀਤੀ ਸੀ।
ਹਾਂ।
ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਤੂੰ ਐ ਨਾ ਘਰ 'ਚ ਚੁੱਪ ਜਾ ਚੁੱਪ ਜੇ ਨਾ ਰਿਹਾ ਕਰ, ਵੀ ਤੂੰ ਮਾੜਾ ਮੋਟਾ ਜੇ ਤੇਰੇ ਕਿਸੇ ਗੱਲ 'ਚ ਬੋਲਣ ਨੂੰ ਜੀ ਕਰਦਾ ਤੂੰ ਬੋਲਿਆ ਕਰ ਪਹਿਲਾਂ ਵਾਂਗੂ।
ਹਾਂ ਹਾਂ।
ਮੈਂ ਕਿਹਾ ਬੇਸ਼ੱਕ ਬੇਸ਼ੱਕ ਚਾਹੇ ਮੈਂ ਕਿਹਾ ਤੂੰ ਉਹ ਆ, ਪਰ ਮੈਂ ਕਿਹਾ ਭੋਲੀ ਜੀ ਬਣ ਕੇ ਨਾ ਰਿਹਾ ਕਰ।
ਉਹ ਠੀਕ ਹੈ।
ਉਲਟਾ ਮੈਨੂੰ ਕਹਿੰਦੀ ਤੂੰ ਮੈਥੋਂ ਕੀ ਲੈਣਾ, ਇਹਦਾ ਪਤਾ ਨਹੀਂ ਕੀ ਹੋਇਆ ਪਿਆਗਾ ਦੋਨੇ ਜਾਣੀਆਂ ਨੂੰ, ਬਸ ਪੁੱਠੇ ਹੀ ਬੋਲਦੀਆਂ ਨੇ।
ਹੂੰ ਹੂੰ।
ਗੱਲ ਮੁਕਾ ਮਸੜਾ।
ਉਹ ਗੱਲ ਕੀ ਹੈ ਨਾ, ਜਦੋਂ ਬੁੜੀਆਂ ਤੂੰ ਤੂੰ ਮੈਂ ਮੈਂ ਕਰਨ ਲੱਗ ਜਾਂਦੀਆਂ ਨੇ, ਉਹਦੇ 'ਚ ਨਾ ਬੰਦਿਆਂ ਦੇ ਸਿਰ ਪਾੜ ਜਾਂਦੇ ਨੇ, ਉਹਨਾਂ ਦਾ ਤਾਂ ਕੁਛ ਜਾਂਦਾ ਨਹੀਂ। ਖਬਰ ਆਹ ਗੱਲ ਸੋਚਦੀ ਹੋਵੇ ਉਹ ਹੈ।
ਹਾਂ ਗੱਲ ਤਾਂ ਐਂ ਕਰਦਾ ਮਸੜਾ ਵੀ, ਪਰ ਇੱਥੇ ਲੜਨ ਵਾਲਾ ਹੈ ਕੌਣ ਆ? ਸਾਡੀ ਭਾਈਆਂ ਦੀ ਆਪਸ ਵਿੱਚ ਸਾਂਝ ਹੈਗੀ ਆ, ਕੋਈ ਰਿਸ਼ਤੇਦਾਰ ਨਹੀਂ ਹੈਗਾ ਆਪਣਾ ਮਾੜਾ, ਇਹੀ ਹੈ ਗਲੀ ਲੜਨ ਨੂੰ ਤਕੜੀ।
ਹੂੰ ਹੂੰ ਹੂੰ। ਦੇਖ, ਮੈਂ ਤੇਰੇ ਕਹੇ ਤੋਂ ਪੁੱਛ ਤਾਂ ਲੈਣਾ, ਪਰ ਮੇਰੀ ਤਾਂ ਇੱਕੋ ਹੀ ਰਾਏ ਹੈ ਵੀ ਜੇ ਤੁਸੀਂ ਇਕੱਠੇ ਰਹੋ ਤਾਂ ਬਾਹਲਾ ਵਧੀਆ।
ਇਕੱਠੇ ਮਸੜਾ ਰੋਜ਼ ਰੋਜ਼ ਦੀ ਕਿਚ ਕਿਚ ਨੂੰ ਚੰਗਾ ਨਾ ਪਾਸਾ ਵੱਟੇ ਚੰਗਾ।
ਰੋਜ਼ ਤਾਂ ਆਪਾਂ ਹੁਣ ਪੁੱਛ ਹੀ ਲਵਾਂਗੇ। ਹੈਂ।
ਹਾਂ ਗੱਲ ਗੱਲ ਪਤਾ ਕੀ ਆ, ਮੈਂ ਨਹੀਂ ਕਹਿੰਦਾ ਵੀ ਮੈਂ ਇੱਥੇ ਬੰਡੀਆਂ ਪਵਾ ਕੇ ਖੁਸ਼ ਆ, ਤੇ ਨਾ ਹੀ ਜੋਤੀ ਇਹ ਗੱਲ ਕਹਿੰਦੀ ਹੈ ਕਦੇ ਵੀ ਅੱਡ ਹੋ, ਪਰ ਗੱਲ ਆਇਆ ਮਸੜਾ ਰੋਜ਼ ਰੋਜ਼ ਲੜਾਈ 'ਚ ਬੁਰੀ ਲੱਗਦੀ ਹੈ।
ਹਾਂ ਠੀਕ ਹੈ, ਠੀਕ ਹੈ, ਠੀਕ। ਹਾਂ,
ਤਿੰਨ ਚਾਰ ਸਾਲਾਂ ਨੂੰ ਜਦੋਂ ਇਹ ਆਪੀ ਅੱਡਾਂ ਉੱਡਾਂ ਤੋਂ ਬਹਿ ਗਈ, ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਮੈਨੂੰ ਸਹਾਰੇ ਦੀ ਲੋੜ ਆ, ਅਸਲ ਇਹਦੀ ਅੱਖਾਂ ਨਾ ਉਦੋਂ ਖੁੱਲਣਗੀਆਂ।
ਮੇਰੀ ਬੁਰੀ ਗੱਲ। ਹੂੰ।
ਹੁਣ ਥੋੜੀ ਜਿਹੀ ਇਹ ਨਾ ਥੋੜੀ ਜਿਹੀ ਜਵਾਨੀ 'ਚ ਜ਼ਿਆਦਾ ਇਹਦਾ ਹੱਡ ਗੋਡਾ ਨਹੀਂ ਦੁਖਦਾ, ਇਹਨੂੰ ਆਇਆ ਵੀ ਸਾਰੀ ਉਮਰ ਮੈਂ ਇਹੀ ਰਹਿਣਾਗਾ।
ਤੁਰੀ ਫਿਰਦੀ ਹੈ ਨਵੇਂ। ਸਾਰੀ ਉਮਰ ਕਦੇ ਕੋਈ ਰਿਹਾ ਹੋਵੇ ਹੈ?
ਹਾਂ ਸਾਰੀ ਉਮਰ ਤਾਂ ਜਿਹਨੇ ਆ ਗੱਲ ਬਣਾਈ ਸੀ, ਸਾਰੀ ਉਮਰ ਉਹ ਬੰਦਾ ਨਹੀਂ ਰਿਹਾ ਹੁਣ।
ਕੋਈ ਨਹੀਂ ਰਹਿੰਦਾ ਸਾਰੀ ਉਮਰ। ਹਾਂ, ਬਿਲਕੁਲ ਸਹੀ ਗੱਲ ਹੈ।
ਹੂੰ
ਇਹ ਤਾਂ ਯਾਦ ਹੀ ਉਦੋਂ ਆਉਂਦਾ ਬੰਦਾ ਜਦੋਂ ਤਕਲੀਫ 'ਚ ਹੋ ਜਾਂਦਾ ਹੈ।
ਠੀਕ ਗੱਲ ਮਸੜਾ।
ਆਪਦਾ ਬੰਦਾ ਫੇਰ ਯਾਦ ਆਉਂਦਾ ਵੀ ਮੈਂ ਗਲਤੀਆਂ ਕਰੀਆਂ ਨੇ।
ਬਾਕੀ ਮਸੜਾ ਆਪਾਂ ਲੋਕਾਂ ਨੂੰ ਕੀ ਰੋਂਦੇ ਆ, ਤੂੰ ਆਪਣੇ ਤੇ ਹੀ ਲਾ ਲਾ, ਰੱਬ ਨੂੰ ਕੌਣ ਯਾਦ ਕਰਦਾ ਆ? ਮਾੜੀ ਜਿਹੀ ਸੱਟ ਵੱਜਣ ਦੇ ਐਂ ਕਹਿੰਦਾ ਹਾਏ ਰੱਬਾ ਕਿੱਥੋਂ ਬਿਪਤਾ ਪਾਈ ਐ।
ਕਰਦਾ ਜੀ ਔਖੇ ਵੇਲੇ ਤਾਂ ਯਾਦ ਸਭ ਕਰਦੇ ਨੇ।
ਵਿਆਹ 'ਚ ਵਿਆਹ 'ਚ ਕੋਈ ਰੱਬ ਨੂੰ ਯਾਦ ਕਰਕੇ ਦਿਖਾਵੇ, ਕੋਈ ਨਹੀਂ ਯਾਦ ਕਰਦਾ, ਇਹ ਤਾਂ ਮਾੜੇ ਟਾਈਮ 'ਚ ਹੀ ਯਾਦ ਆਉਂਦਾ ਗਾ।
ਹਾਂ, ਠੀਕ ਹੈ ਗੱਲ, ਬਿਲਕੁਲ। ਚੰਗਾ ਕੰਮ ਤਾਂ ਕਹਿੰਦੇ ਆ ਜੀ ਮੈਂ ਕਰਿਆ, ਜੇ ਕੋਈ ਮਾੜਾ ਜਿਹਾ ਗਲਤ ਕੰਮ ਹੋਵੇ ਫਿਰ ਕਹਿੰਦੇ ਇਹ ਰੱਬ ਨੇ ਕਰਤਾ ਹੈ।
ਹਾਂ ਬਸ ਠੀਕ ਆ ਮਸਲਾ, ਸਿਰੇ ਵਾਲੀ ਗੱਲ ਤਾਂ ਇਹੀ ਆ।
ਹਾਂ, ਦੋਸਤ ਤਾਂ ਰੱਬ ਨੂੰ ਦਿੰਦਾ ਅਗਲਾ।
ਹਾਂ ਤੂੰ ਜਾ ਕੇ ਮਸਲਾ ਪੁੱਛ ਲੈ ਇੱਕ ਵਾਰ, ਉਹਨੇ ਮੈਂ ਲੱਕੜਾਂ ਜੀ ਚਰਾ ਲਿਆ।
ਹੁਣ ਦੱਸ ਫਿਰ ਮੈਂ ਕਿਵੇਂ ਕਰਾਂ, ਪੁੱਛਾਂ? ਕੋਈ ਨਹੀਂ, ਮੈਂ ਕਰਦਾ ਪਤਾ। ਕੋਈ ਨੀ, ਕਰ ਲੈ। ਉਹ ਯਾਰ ਗੈਸ ਗੂਸ ਹੈਗਾ, ਕਾਹਨੂੰ ਮਾਰੀ ਜਾਂਦਾ ਮੱਥਾ।
ਉਹ ਨਾ ਨਾ ਮਸਲਾ ਕਾਹਨੂੰ, ਮੈਂ ਤਾਂ ਤੈਨੂੰ ਦੱਸੀ ਨਾ, ਮੈਂ ਤਾਂ ਲੜਾਈ ਤੋਂ ਬਾਹਲਾ ਚੱਲਦਾ, ਮੈਂ ਤਾਂ ਚੁੱਪ ਕਰਨ ਵਾਲਾ ਬੰਦਾ। ਜੇ ਮੈਨੂੰ ਤਾਂ ਮੁੜ ਕੇ ਗਾਲ ਵੀ ਕੱਢ ਜਾਣਾ ਮੈਂ ਹੱਥ ਜੋੜ ਦੇਣਾ, ਬਾਈ ਤੂੰ ਸੱਚਾ ਹੈ।
ਚੱਲ ਵਧੀਆ, ਚਰਿਆ ਲਿਆ ਇਹਨੂੰ, ਸਿਉਂ ਸਿਉਂਖ ਹੀ ਖਾ ਜੂ।
ਜੇ ਹਾਂ ਜੇ ਪੰਜ ਪੰਜ ਸੱਤ ਸੌ ਰੁਪਏ ਲੈਣਗੇ, ਜਿਹਦਾ ਕੋਈ ਮਸਲਾ ਹੱਲ ਹੁੰਦਾ, ਲੜਾਈ ਬੰਦ ਹੁੰਦੀ ਹੈ, ਕੀ ਮਾੜਾ।
ਕਰ ਲੈ ਕੰਮ। ਠੀਕ ਹੈ, ਠੀਕ ਹੈ, ਚੰਗਾ।
ਚੰਗਾ ਮਸਲਾ ਪੁੱਛ ਲਈ।
ਹਾਂ, ਪੁੱਛ ਲੂੰਗਾ, ਕੋਈ ਨਹੀਂ।
ਚੱਲ ਯਾਰ ਜੇ ਪਰਾਂ ਲੜਾਈ ਦਾ ਇੱਕ ਪਾਸਾ ਹੁੰਦਾ ਨਾ ਤਾਂ ਨਿਬੜਾਂ ਦੇ ਪਰਾਂ।
ਲੈ ਚਾਹ ਹਾਂ ਹੈਗੀ ਆ ਪਈ ਆ।
ਮੈਨੂੰ ਲੱਗਦਾ ਪਾਲੋ ਨੇ ਚਾਹ ਪਾਣੀ ਮਿਲਾ ਛੱਡਿਆ ਹੈ ਨਾ।
ਹਾਂ ਜੀਜੇ ਚਾਹ ਬਣਾਈ ਆ, ਲੈ ਆ ਜਾ ਜੀਜੇ ਇੱਥੇ ਬਹਿ ਜਾ ਫੱਟੀ ਤੇ, ਲੈ ਬਹਿ ਜਾ।
ਉਹ ਬੱਲੇ ਬੱਲੇ। ਹੋਰ ਸੁਣਾ।
ਬਹਿ ਜਾਏਗਾ ਕਿ ਕੁਰਸੀ ਲਿਆ ਕੇ ਦੇਵਾਂ?
ਉਹ ਕੁਰਸੀ ਐਦੂ ਵਧੀਆ ਕੁਰਸੀ ਕਿਹੜੀ ਹੋਊ?
ਚਲ ਚੰਗਾ, ਤੂੰ ਤਾਂ ਬੈਠ ਹੀ ਜਾਏਗਾ, ਮੈਨੂੰ ਪਤਾ ਹੀ ਹੈ ਤੇਰਾ ਤਾਂ। ਹੋਰ
ਬਸ ਠੀਕ ਹੈ। ਕਿਵੇਂ ਰੌਲਾ ਜਿਹਾ?
ਕੀ ਕਹਿੰਦਾ ਤੇ ਲੱਕੀ ਉੱਧਰ?
ਬਸ ਕਹਿੰਦਾ ਤਾਂ ਉਹੀ ਸੀ ਜਿਹੇ ਜਿਹਾ ਕੁਛ ਤੂੰ ਕਹਿ ਦੇਣੀ ਉਹੋ ਜਿਹਾ ਉਹ ਕਹਿੰਦਾ, ਮੈਂ ਤਾਂ ਵਿਚਾਲੇ ਫਸਿਆ ਹੋਇਆ ਤੁਹਾਡੇ।
ਇਹ ਨਾ ਤਾਂ ਮੌਕੇ 'ਤੇ ਤੂੰ ਗੱਲ ਮੰਨਦੀ ਹੈ ਵੀ ਉਹਦੀ ਨਿਬੜ ਜੇ, ਤੇ ਨਾ ਮੰਨਦਾ ਉਹ। ਹੁਣ ਮੈਨੂੰ ਸਹੀ ਸਹੀ ਗੱਲ ਦੱਸ ਦੇ ਵੀ ਕਰਨਾ ਕੀ ਹੈ।
ਹੁਣ ਜੀਜੇ ਤੈਨੂੰ ਬੁਲਾਇਆ, ਤੂੰ ਸਿਆਣਾ ਬਿਆਣਾ, ਤੂੰ ਆਪਣੇ ਆਪ ਲਮੇੜ ਦੇ ਜਿਵੇਂ ਨਿਬੜਦਾ ਹੈਗਾ ਭਾਈ।
ਦੱਸੋਗੇ ਤਾਂ ਤੁਸੀਂ ਵੀ ਕਿਵੇਂ ਨਿਬੇੜਨਾ ਹੈ, ਮੈਂ ਤਾਂ ਫੇਰ ਹੀ ਨਿਬੇੜੂ ਵੀ ਅਸੀਂ ਤਾਂ ਐਂ ਰਾਜੀ।
ਦੇਖ ਹੁਣ ਇਹ ਤਾਂ ਕਹਿੰਦਾ ਮੈਂ ਵੀਰ ਇਹਨੂੰ ਰੱਖਣਾਗਾ, ਜੋਤੀ ਨੂੰ ਰੱਖਣਾਗਾ।
ਹੂੰ
ਫਿਰ ਵੀਰ ਪਰ ਰਹੀ ਗੱਲ ਵੀਰਪਾਲ ਦੀ, ਹੁਣ ਵੀਰਪਾਲ ਨੂੰ ਕਿੱਥੇ ਕੱਢਾਂ ਮੈਂ?
ਹੂੰ
ਉਹ ਕਹਿੰਦੀ ਮੈਂ ਉੱਥੇ ਜਾਣਾ ਨਹੀਂ, ਮੈਨੂੰ ਸਾਰੀ ਉਮਰ ਜੁੱਤੀ ਥੱਲੇ ਰਹਿਣਾ ਪਊ ਉਹਨਾਂ ਦੇ।
ਪਹਿਲਾਂ ਤਾਂ ਦੇਖੀ ਇਹਨਾਂ ਦਾ ਸੁਧਾਰ ਹੋ ਜਦੋਂ ਇਹ ਰੱਖ ਕੇ ਰਾਜੀ ਹੈ, ਉਹ ਰਹਿ ਕੇ ਰਾਜੀ ਹੈ, ਉਹ ਤਾਣੇ ਵੀ ਆਪਾਂ ਨੂੰ ਸੁਲਝਾਉਣੀ ਪਊ। ਸਮਝ ਗਈ ਗੱਲ ਤੂੰ?
ਕੀ ਸੁਲਝਾਉਂਗੀ? ਜਾਂ ਫਿਰ ਭਾਈ ਉਹਦਾ ਕਿਤੇ ਹੋਰ ਦੇਖ ਕੇ ਹੋਰ ਕਰ ਦੋ ਕਿਤੇ।
ਫਿਰ ਉਹ ਹੋਰ ਕਿਉਂ, ਜੇ ਉੱਥੇ ਛੁੱਟੀ ਦੀ ਹੈ ਜਿਹੜੀ ਕੋਈ ਕਹਿਣ ਸੁਣਨ ਵਾਲੀ ਗੱਲ ਆਪਾਂ ਕਹਿ ਦਾਂਗੇ, ਜੇ ਮੰਨ ਗਿਆ ਤਾਂ ਠੀਕ ਹੈ, ਨਾ ਮੰਨਿਆ ਤਾਂ ਫਿਰ ਆਪਾਂ ਹੋਰ ਕਰਾਂਗੇ।
ਵੀਰਪਾਲ ਨਹੀਂ ਮੰਨਦੀ, ਉਹ ਕਹਿੰਦੀ ਮੈਂ ਨਹੀਂ ਜਾਣਾ।
ਆਪਾਂ ਸਮਝਾਵਾਂਗੇ, ਆਪ ਤੋਂ ਛੋਟਿਆਂ ਦਾ ਦਿਮਾਗ ਇਹੋ ਜਿਹਾ ਹੀ ਹੁੰਦਾ, ਜਦੋਂ ਕੋਈ ਠੋਕਰ ਲੱਗਦੀ ਹੈ ਨਾ ਫਿਰ ਉਹਨੂੰ ਪਿੱਛੋਂ ਡਰ ਲੱਗਣ ਲੱਗ ਜਾਂਦਾ।
ਚੱਲ ਕੋਈ ਨਹੀਂ, ਉਹ ਗਈਆਂ ਹੋਈਆਂ ਨੇ ਬੀਬੀ ਤੇ ਉਹ ਦੋਵੇਂ ਜਿਹੜੀਆਂ ਕੰਮ ਗਈਆਂ ਹੋਈਆਂ ਨੇਗੀਆਂ, ਆ ਜਾਣ ਦੇ ਉਹਨੂੰ, ਫਿਰ ਪੁੱਛ ਲਾਂਗੇ ਉਹਨੂੰ।
ਹੂੰ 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 ਇਹ ਗੱਲ ਐ ਵੀ ਦੋਨਾਂ ਦੀ ਲੋਟ ਆ ਜੂ ਕੰਮ, ਨਾਲੇ ਤਾਂ ਇੱਥੋਂ ਨਾਲੇ ਆਪਣੇ ਸਿਰੋਂ ਲੈ ਜੂਗਾ ਬੋਝ। ਹੈਂ, ਜੇ ਕੱਲ੍ਹ ਨੂੰ ਇਹ ਇਹ ਅੱਡ ਉੱਡ ਹੋਣ ਵਾਲੀ ਦੀ ਗੱਲਬਾਤ ਹੈ, ਐ ਨਾ ਕਰੋ, ਕਿੰਨਾ ਕੁ ਲੰਮ ਚੜਿਆ ਆਪਣੇ।
ਲੰਮ ਚੜੇ ਦੀ ਗੱਲ ਨਹੀਂ, ਹੁਣ ਟੈਨਸ਼ਨ ਵੱਡੇ ਦੀ ਵੀ ਪਈ ਰਹਿੰਦੀ ਹੈਗੀ ਹੈ।
ਹੂੰ
ਹੁਣ ਉਹ ਤਾਂ ਵਗ ਗਿਆ ਬਾਹਰ, ਹੁਣ ਉਹਦਾ ਬਹੂ ਦਾ ਕੋਈ ਹੱਲ ਨਹੀਂ ਹੋਇਆ ਹਜੇ।
ਉਹ ਫਿਰ ਇਹ ਤਾਂ ਨਾ ਜਿਹੜੀ ਕਬੀਲਦਾਰੀ ਹੈ ਇਹ ਬਾਹਲੀ ਲੰਮੀ ਚੌੜੀ ਹੁੰਦੀ ਹੈ, ਇਹਦਾ ਹੱਲ ਤਾਂ ਕਿਸੇ ਤੋਂ ਨਹੀਂ ਹੁੰਦਾ। ਗੱਲਾਂ ਬਾਤਾਂ ਨਾਲ ਨਾ ਸਮਝੌਤਾ ਕਰਨਾ ਪੈਂਦਾ, ਕਿਨਾਰਾ ਨਹੀਂ ਕਰਿਆ ਜਾਂਦਾ ਹੁੰਦਾ, ਤੋੜ ਹੋਣਾ ਕਿਸੇ ਨੂੰ ਵੀ। ਇਹ ਸਮਝੌਤਾ ਹੈ, ਉਸ ਆਪ ਸਮਝ ਲਓ, ਕੁਛ ਅਗਲੇ ਨੂੰ ਸਮਝਾ ਲਓ। ਇਹ ਲਓ
ਕੀ ਸਮਝੇ, ਸਮਝਣ ਵਾਲੀ ਹੈ। ਹੁਣ ਕਿਹੜੇ ਵੇਲਿਆਂ ਦੀ ਅੰਦਰ ਪਈ ਹੈ, ਉਹਨੂੰ ਐ ਨਹੀਂ ਪਤਾ ਵੀ ਕੋਈ ਰੋਟੀ ਪਾਣੀ ਚਾਹ ਪਾਣੀ, ਕਿਸੇ ਨੂੰ ਤਾਂ ਭੁੱਖ ਦੇਖ ਲੱਗੀ ਹੋਊਗੀ ਹੈ।
ਇਹ ਗੱਲ ਤੁਹਾਡੀ ਜਮ੍ਹਾਂ ਠੀਕ ਹੈ, ਜਿਹੜੀ ਗੱਲ ਆਪਣਾ ਲੜਾਈ ਨਾਲ ਕਹਿਣੀ ਹੈ ਪੁੱਤ ਦੀ ਕਹਿ ਕੇ ਸਮਝਾ ਲਓ। ਉਹ ਫਿਰ ਦੋਨੇ ਬੁੜੀਆਂ ਇਕੱਠੀਆਂ ਹੋ ਗਈਆਂ, ਅੱਗ ਤੇ ਫੂਸ ਦਾ ਕੀ ਮੇਲ ਹੈ? ਜੇ ਤੁਸੀਂ ਉਹਨੂੰ ਰੁੱਖਾ ਬੋਲੋਗੇ ਉਹ ਜਾਓ ਬੋਲ।
ਬੋਲਣ ਵਾਲੀ ਗੱਲ ਨਹੀਂ ਜੀ। ਹੁਣ ਉਹਨੂੰ ਆਪਦੇ ਆਪ ਵੀ ਤਾਂ ਪਤਾ, ਹੁਣ ਸਵੇਰ ਦੀ ਅੰਦਰੋਂ ਬਾਹਰ ਨਹੀਂ ਨਿਕਲੀ ਹੈਗੀ, ਰੋਟੀ ਲੈ ਗਈ ਪਾ ਕੇ, ਦੁੱਧ ਲੈ ਗਈ ਗਰਮ ਕਰਕੇ, ਮੌਜਾਂ ਨਾਲ ਅੰਦਰ ਹੀ ਪਈ ਹੈਗੀ। ਫਿਰ ਐਂ ਤਾਂ ਹੁਣ ਟਾਈਮ ਨਹੀਂ ਨਿਕਲਦਾ ਹੈਗਾ, ਤੇ ਤੁਸੀਂ ਆਪ ਸਿਆਣੇ ਹੋਗੇ।
ਇਹ ਗੱਲ ਸਮਝ ਗਿਆ ਮੈਂ ਤੇਰੀ, ਬੰਦਾ ਨਾ ਬੁੜੀ ਨੂੰ ਕਹਿੰਦਾ ਚੰਗਾ ਨਹੀਂ ਲੱਗਦਾ, ਇਹ ਉਮਰ ਦਾ ਲਿਹਾਜ਼ ਹੁੰਦਾ। ਫਿਰ ਵੀ ਤੂੰ ਵੱਡੀ ਹੈ, ਸਿਆਣੀ ਹੈ ਉਹ ਤੋਂ। ਜਿਹੜੀ ਗੱਲ ਨਾ ਆਪਣੀ ਗੰਢਾਂ ਨਾਲ ਗੰਢ ਜਿਹੜੀ ਹੈ ਹੱਥਾਂ ਨਾਲ ਖੁੱਲ੍ਹ ਜੇ ਨਾ, ਉਹ ਵਧੀਆ ਹੁੰਦੀ ਹੈ। ਜਦੋਂ ਮੂੰਹ ਹੀ ਲੱਗ ਗਿਆ ਫਿਰ ਕਾਹਦੀ ਖੁੱਲ੍ਹੀ ਉਹ?
ਚੱਲ ਕੋਈ ਨਹੀਂ, ਮੈਂ ਕਹਿ ਨਹੀਂ ਆ, ਜੇ ਕਰ ਲੂ ਕੰਮ ਧੰਦਾ, ਜੇ ਨਹੀਂ ਕਰੂਗੀ ਫਿਰ ਭਾਈ ਦੇਖ ਲਾ, ਆਪਾਂ ਤਾਂ ਕੁਝ ਹੁੰਦਾ ਨਹੀਂ ਹੈਗਾ।
ਚੱਲ ਕੋਈ ਨਹੀਂ, ਫਿਰ ਆਪਾਂ ਦੇਖ ਲਾਂਗੇ ਕਿਹੜਾ ਮਾੜਾ ਜਿਹਾ ਨਰਮਾਈ ਨਾਲ ਕਹਿ ਕੇ ਦੇਖ ਲਾਂਗੇ, ਭਾਈ ਆਹ ਤੇਰੀ ਜ਼ਿੰਮੇਵਾਰੀ ਹੈ, ਹੁਣ ਤੂੰ ਵੀ ਇਸ ਘਰ ਦੀ ਨੂੰਹ ਧੀ ਹੈ, ਹੁਣ ਤੂੰ ਚੁੱਲ੍ਹਾ ਚੌਂਕਾ ਸਾਂਭ, ਕੰਮ ਕਰਿਆ ਕਰ ਟਾਈਮ ਨਾਲ, ਇੰਨੇ ਕੁ ਨਾਲੇ ਫਰਕ ਪੈ ਜੂ।
ਚੱਲ ਕੋਈ ਨਹੀਂ, ਕਹਿ ਕੇ ਦੇਖ ਲੈਣੀ ਆ ਜੀਜੇ, ਤੇਰੀ ਗੱਲ ਤਾਂ ਮੈਂ ਦੇਖ ਪਹਿਲਾਂ ਨਹੀਂ ਕਦੇ ਮੋੜੀ, ਹੁਣ ਨਹੀਂ ਮੋੜਦੀ।
ਹੈਂ ਹਾਂ, ਤੇ ਜੇ ਨਾ ਕੋਈ ਗੱਲਬਾਤ ਹਿਸਾਬ ਚ ਆਈ ਫਿਰ ਮੈਂ ਕਹਿ ਦੂੰ।
ਚੱਲ ਠੀਕ ਹੈ, ਕੋਈ ਨਹੀਂ, ਮੈਂ ਕਹਿ ਨਹੀਂ ਹੈ।
ਹੈਂ, ਹੋਰ ਚੰਗਾ ਫਿਰ।
ਚੰਗਾ।
ਜੀਜੇ ਨੂੰ ਕੀ ਦੱਸਾਂ ਵੀ ਕੀ ਕਹਾਣੀਆਂ ਨੇਗੀਆਂ ਕੀ ਨਾ। ਆ ਜੋਤੀ ਦਾ ਮੈਨੂੰ ਭਾਈ ਅੱਖ ਨਹੀਂ ਭਾਂਦੀ ਹੈਗੀ, ਮੈਨੂੰ ਤਾਂ ਮੈਂ ਊਂ ਹੀ ਰੱਖ ਕੇ ਰਾਜੀ ਹੈਗੀ। ਜੀਜਾ ਤਾਂ ਕਹਿੰਦਾ ਬੜੇ ਪਿਆਰ ਨਾਲ ਸਮਝਾ, ਤੇ ਪਿਆਰ ਨਾਲ ਸਮਝਣਾ ਇਹ ਕੰਪਨੀ ਨਹੀਂ ਹੈਗੀ ਨਾ, ਇਹ ਤਾਂ ਹਥਿਆਰ ਨਾਲ ਸਮਝਣ ਵਾਲੀ ਆ। ਆ ਨਾਲੇ ਮੈਂ ਗੁੱਸਾ ਠੰਡਾ ਕਰ ਲਿਆ, ਫਿਰ ਘਰ 'ਚ ਰਹਿ ਵੀ ਕੀ ਗਿਆ। ਨਾਲੇ ਜਿੰਨਾ ਚਿਰ ਮੈਂ ਇਹਨੂੰ ਬੱਕਲੀਆਂ ਨਹੀਂ ਪਾਉਂਦੀ, ਉਹਨਾਂ ਚਿਰ ਤਾਂ ਇਹ ਲੋਟ ਨਹੀਂ ਆਉਂਦੀ। ਇਹ ਤਾਂ ਮੈਂ ਊਂ ਨਹੀਂ ਪਸੰਦ ਕਰਦੀ। ਇਹ ਤਾਂ ਬਸ ਇੱਕ ਅੜੇ ਤੁਪੜੇ ਆ ਜਿਹੜੇ ਹੁਣ ਲਿਆ ਕੇ ਦੁਬਾਰੇ ਬਾੜਤੀ ਮਾਂ ਨੇ ਇੱਥੇ। ਇਹ ਰਲੀ ਮਿਲੀ ਖਿਚੜੀ ਇਹ ਟਿਉਂਗਰੇ ਦੀ ਤੀ, ਇਹਨੇ ਕਿੰਨੇ ਜਿੰਨੇ ਕੰਡੇ ਬੀਜੇ ਆ ਟਿਉਂਗਰੇ ਨੇ ਬੀਜੇ ਆ। ਨਾਲੇ ਇਹਨੂੰ ਪਤਾ ਤੀ ਵੀ ਮੇਰੀ ਮਾਂ ਇਹਨੂੰ ਮੰਨਦੀ ਨਹੀਂ, ਇਹਨੇ ਫੇਰ ਵੀ ਲਿਆ ਕੇ ਇੱਥੇ ਛੱਡੀ ਆ ਇਹ। ਤੇ ਮੈਂ ਤਾਂ ਸ਼ੁਕਰ ਮਨਾਉਂਦੀ ਤੀ ਅਜੇ ਤਾਂ ਨਿਕਲ ਗਈ ਤੀ ਕਾ ਵੀਰਪਾਲ, ਇਹਨੇ ਨਹੀਂ ਕੋਈ ਪੈਰ ਪੱਟੀ ਬੰਨਣ ਦਿੱਤੀ ਵੀ ਇੰਨਾ ਦਾ ਤੈਨੂੰ ਕੰਟਰੋਲ ਤਾਂ ਕਰ ਹੀ ਸਕਦੀ ਤੀ ਬੰਦੇ ਨੂੰ ਤੂੰ। ਦੱਸ ਤੀਵੀਆਂ ਕੀ ਕੀ ਨਹੀਂ ਕਰਦੀਆਂ। ਚੱਲ ਦੇਖਦੀ ਆ, ਉਹਨੂੰ ਕੰਮ ਨੂੰ ਕਹਿਨੀ ਆ ਵੀ ਇਹਦਾ ਖਹਿੜਾ ਛੱਡ ਦੇ ਹੁਣ ਜਿਹੜਾ ਜੰਮਿਆਗਾ, ਆ ਮਾੜਾ ਮੋਟਾ ਕੰਮ ਦਾ ਡੱਕਾ ਤੋੜ ਲੈ। ਦੇਖਦੀ ਆ ਜਾ ਕੇ। ਹੋ ਗਈਆਂ ਲਾਡੀਆਂ ਪਾਟੀਆਂ ਹੈਂ? ਬਹੁਤ ਟਾਈਮ ਹੋ ਗਿਆ, ਇਹਨੂੰ ਧਰ ਦੇ ਹੁਣ, ਪਾ ਦੇ ਇਹਨੂੰ ਇੱਥੇ ਮੰਜੇ ਤੇ, ਜਾ ਕੇ ਕੰਮ ਧੰਦਾ ਕਰ ਲੈ, ਕੋਈ ਡੱਕਾ ਤੋੜ ਲੈ।
ਕੰਮ ਮੰਮੀ ਕਰ ਤਾਂ ਦਿੱਤੇ ਸੀਗੇ ਸਾਰੇ, ਕੰਮ ਕਰਕੇ ਹੀ ਬੈਠੀ ਆ ਮੈਂ।
ਅੱਛਾ, ਕਿਹੜੇ ਤੇ ਭਾਂਡੇ ਟਿੰਡੇ ਮਾਂਜ ਤੇ? ਭਾਂਡੇ ਟਿੰਡੇ ਤਾਂ ਸਾਰੇ ਮੈਂ ਮਾ- ਬਾਲਣ ਫੂਕਣ ਕਰਕੇ ਜਾਂ ਮੈਂ ਮਾਂਜ ਕੇ ਜਾਂ ਚਿਗਲ ਚਿਗਲ ਸੜਤੇ ਤੀ ਥੋਨੇ।
ਫਿਰ ਮੰਮੀ ਦੁਬਾਰੇ ਹੋ ਗਏ ਹੋਣੇ, ਇੱਕ ਵਾਰ ਤਾਂ ਮੈਂ ਸਾਰੇ ਮਾਂਜਤੇ ਸੀਗੇ।
ਹੂੰ, ਇੱਕ ਵਾਰ ਮਾਂਜ ਤੇ ਤੀ ਇਹਨੇ ਮਹਾਰਾਣੀ ਨੇ, ਆ ਪਟਰਾਣੀ ਬਣ ਕੇ ਬੈਠੀ ਆ ਮੌਜਾਂ ਨਾਲ ਹੈ, ਐ ਤੇਰਾ ਟਾਈਮ ਨਿਕਲੂਗਾ।
ਮੈਂ ਕਿਹੜਾ ਉਹੀ ਬੈਠੀ ਆ, ਜਵਾਕ ਨੂੰ ਚੱਕੀ ਬੈਠੀ ਆ।
ਹੂੰ, ਜਵਾਕ ਨੂੰ ਚੱਕੀ ਬੈਠੀ ਆ, ਹੁਣ ਇਹਨੂੰ ਹਲਾਰੇ ਦੇਈ ਜਾਇਆ ਕਰ, ਕੰਮ ਕਰਨੀਆਂ ਛੱਡ ਦੇ, ਪੱਕੀਆਂ ਪਕਾਈਆਂ ਮਿਲ ਜਾਂਦੀਆਂ ਨੇ ਨਾ ਤਾਂ ਇੱਛਾ ਕਰਦੀਆਂ ਹੁਣ।
ਫਿਰ ਮੰਮੀ ਤੁਸੀਂ ਫੜ ਲਿਆ ਕਰੋ।
ਲੰਬਾ ਤਾਂ ਮੈਂ ਤਾਂ ਹੁਈ ਨਾ ਚੱਕਾਂ, ਮੈਂ ਫੜੂੰਗੀ ਇਹਨੂੰ ਨਹੀਂ, ਮੈਂ ਆਪਦੇ ਪੋਤੇ ਪੋਤੀਆਂ ਚੱਕਦੀ, ਇਹਨੂੰ ਚੱਕੂ ਕਿਸੇ ਦੇ ਗ੍ਰਹਿ ਨੂੰ ਹੈ।
ਮੰਮੀ ਐਂ ਕਾਹਤੋਂ ਬੋਲਦੇ ਹੋਗੇ? ਤੁਹਾਡੇ 'ਚ ਇਨਸਾਨੀਅਤ ਤਾਂ ਹੋਣੀ, ਇਨਸਾਨੀਅਤ ਦੇ ਨਾਤੇ ਹੀ ਚੱਕ ਲਿਆ ਕਰੋ।
ਹੂੰ, ਨੀ ਬਹਿ ਜਾ, ਨੀ ਬਹਿ ਜਾ, ਇਨਸਾਨੀਅਤ ਨਾਲੇ ਹੋਰ ਆ ਤੇਰੇ ਚ ਹੈਗੀ ਆ ਨਾ, ਆ ਲੋਕਾਂ ਦਾ ਖੂਨ ਪਾਲਣ ਜੋਕਰੀ ਸੜਤੀ ਸਾਡੇ ਘਰੇ ਲਿਆ ਕੇ ਗ੍ਰਹਿ।
ਲੋਕਾਂ ਦਾ ਨਹੀਂ ਹੈਗਾ, ਮੇਰਾ ਵੀ ਖੂਨ ਹੈ ਇਹਦੇ 'ਚ।
ਹੂੰ, ਮੇਰਾ ਵੀ ਖੂਨ ਨਹੀਂ, ਮੇਰੇ ਪੁੱਤ ਦਾ ਤਾਂ ਨਹੀਂ ਹੈਗਾ। ਜੇ ਮੇਰੇ ਪੁੱਤ ਦਾ ਹੁੰਦਾ ਨਾ ਚਾਵਾਂ ਨਾਲ ਚੱਕਦੀ, ਆ ਲਾਡਾਂ ਨਾਲ ਪਾਲਦੀ, ਆ ਤੈਨੂੰ ਮੈਂ ਲਵੇ ਵੀ ਨਹੀਂ ਲੱਗਣ ਦਿੰਦੀ।
ਮੰਮੀ ਤੁਹਾਡੇ ਪੁੱਤ ਨੇ ਕਿਹੜਾ ਅਪਣਾਇਆ ਨਹੀਂ ਇਹਨੂੰ, ਤੁਸੀਂ ਵੀ ਤਾਂ ਅਪਣਾ ਸਕਦੇ ਹੋ।
ਖਬਰ ਕੀ ਘੋਲ ਘੋਲ ਕੇ ਮੇਰੇ ਮੁੰਡੇ ਦੇ ਸਿਰ ਚ ਪਾਇਆ ਥੋਨੇ ਹੈ, ਜਿਹੜਾ ਇਹ ਹਰ ਇੱਕ ਗੱਲ ਗੱਲ ਤੇ ਤੇਰਾ ਕਹਿਣਾ ਮੰਨਣ ਲੱਗ ਗਿਆ। ਆ ਜਿਹੜਾ ਕੁਛ ਬੋਲੀ ਤੂੰ ਬੋਲਦੀ ਆ ਨਾ, ਉਹੀ ਮੇਰਾ ਮੁੰਡਾ ਬੋਲਦਾ।
ਜੇ ਮੰਮੀ ਮੈਂ ਘੋਲ ਕੇ ਪਾਉਣ ਵਾਲੀ ਹੁੰਦੀ ਨਾ ਤਾਂ ਪਹਿਲੀ ਪਾ ਦਿੰਦੀ, ਉਰੋਂ ਜਾਂਦੀ ਨਾ।
ਨਹੀਂ ਜਾਂਦੀ ਨਹੀਂ ਤੀ ਤੂੰ, ਕੱਢੀ ਸੀਗੀ ਮੈਂ ਤਾਂ ਨਿਕਲੀ ਸੀਗੀ, ਨਹੀਂ ਤੈਨੂੰ ਕੌਣ ਝੱਲਦਾਗਾ? ਤੈਨੂੰ ਤਾਂ ਤੇਰਾ ਮਾਂ ਪਿਓ ਨੇ ਨਹੀਂ ਝੱਲਿਆ, ਹੋਰ ਤਾਂ ਤੈਨੂੰ ਕੌਣ ਝੱਲੂਗਾ?
ਕੋਈ ਨਾ, ਨਾ ਚੱਲਣ ਦੋ ਕਿਸੇ ਨੂੰ, ਪਰ ਲੱਕੀ ਨਾ ਹੁਣ ਮੇਰੇ ਨਾਲ ਹੈ ਤੇ ਉਹ ਮੇਰੇ ਨਾਲ ਹੀ ਰਹੂਗਾ।
ਨਹੀਂ ਲੱਕੀ ਤਾਂ ਲੋਕਾਂ ਨੂੰ ਖਵਾਉਣ ਗਿੱਜਿਆ ਹੋਇਆ ਆ, ਜਿਹੜਾ ਆਉਂਦਾ ਲੰਗਰ ਲਾਈ ਰੱਖਦਾ ਤਾਂ ਵੀ ਖਾ ਜਾਓ, ਆ ਜਾਓ ਭਾਈ, ਸਾਡੇ ਤਾਂ ਭਾਈ ਜੀ ਕੇ ਲਾਣੇ ਕਾ ਲੰਗਰ ਚੱਲ ਰਿਹਾ ਉਰੇ।
ਹੋਰ ਤਾਂ ਮੈਨੂੰ ਪਤਾ ਨਹੀਂ ਹੈਗਾ ਮੰਮੀ, ਪਰ ਉਹ ਨਾ ਇਹ ਜਵਾਕ ਨੂੰ ਬਹੁਤ ਪਿਆਰ ਕਰਦਾ, ਉਹਨੇ ਕਦੇ ਵੀ ਇਹਦੇ ਨਾਲ ਹੁਣ ਫਰਕ ਨਹੀਂ ਕਰਿਆ ਹੈਗਾ।
ਨਹੀਂ ਮੇਰੀ ਗੱਲ ਸੁਣਨੀ, ਪਹਿਲਾਂ ਤਾਂ ਤੂੰ ਆਪਦੀ ਮਾਂ ਕੰਨੀ ਦੇਖ, ਤੇਰੀ ਮਾਂ ਦੇ ਕੀ ਹਾਲ ਨੇ। ਜਿਹੜੀ ਮਾਂ ਬਾਪ ਦੀ ਨਹੀਂ ਹੋਈ ਨਾ, ਸਾਡੀ ਕੀ ਹੋ ਜੂ ਉਹ।
ਮੰਮੀ, ਮੈਂ ਤੁਹਾਨੂੰ ਕਿੰਨੇ ਵਾਰ ਆਖਿਆਗਾ ਵੀ ਮੇਰੇ ਨਾਲ ਨਾ ਐਂ ਬਿਹੇਵ ਨਾ ਕਰਿਆ ਕਰੋ।
ਐ ਨਾ ਕਰਿਆ ਕਰੋ। ਨਹੀਂ ਹਲ ਤਾਂ ਤੂੰ ਸ਼ੁਕਰ ਮਨਾ ਤੇਰੀ ਗੁੱਤ ਨਹੀਂ ਪੱਟੀ ਮੈਂ, ਨਾਲੇ ਤੈਨੂੰ ਪਤਾ ਹੈ ਮੇਰੇ ਸੁਭਾਅ ਦਾ ਵੀ ਕਹੀ ਜੀਆਂ ਮੈਂ।
ਕੋਈ ਨਾ ਮੰਮੀ, ਮੈਂ ਤੁਹਾਨੂੰ ਕਿੰਨੇ ਵਾਰ ਆਖਿਆਗਾ ਵੀ ਮੈਨੂੰ ਤੁਹਾਡੇ ਨਾਲ ਲੜਨਾ ਵਧੀਆ ਨਹੀਂ ਲੱਗਦਾ ਹੈਗਾ, ਇਦੋਂ ਚੰਗਾ ਨਾ ਤੁਸੀਂ ਮੇਰੇ ਨਾਲ ਬੋਲਿਆ ਹੀ ਨਾ ਕਰੋ।
ਨਹੀਂ ਤੇਰੇ ਨਾਲ ਬੋਲਦਾ ਕੌਣ ਹੈ? ਤੂੰ ਮੇਰੇ ਘਰ 'ਚ ਬੈਠੀ ਐ, ਸਮਝ ਗਈ?
ਤੁਹਾਨੂੰ ਕਿੰਨੇ ਵਾਰ ਕਹਿਤਾ ਵੀ ਇਹ ਮੇਰਾ ਵੀ ਘਰ ਹੈ।
ਨਹੀਂ ਤੇਰਾ ਘਰ ਇਹ ਕਾਹਦੇ ਨਾਲ ਹੋ ਗਿਆ? ਤੈਂ ਕੀ ਸਾਡੀ ਲਾਤ ਜੰਮੀ ਆ ਵੀ ਤੇਰਾ ਘਰ ਹੋ ਗਿਆ ਇਹ?
ਮੰਮੀ, ਜੇ ਤੁਸੀਂ ਇਹਨੂੰ ਆਪਦਾ ਮੰਨੋਗੇ ਨਾ ਤਾਂ ਇਹ ਵੀ ਤੁਹਾਨੂੰ ਉਦੋਂ ਵੱਧ ਕੇ ਪਿਆਰ ਦਊਗਾ।
ਪਿਆਰ ਦੇਊਗਾ ਵੱਧ ਕੇ ਉਹ ਵੀ। ਨਹੀਂ ਮੇਰੇ ਪੋਤੇ ਪੋਤੀਆਂ ਦਿੰਦੇ ਮੈਨੂੰ ਪਿਆਰ, ਇਹ ਨਹੀਂ ਦਿੰਦੀ ਕਿਸੇ ਦਾ ਖੂਨ ਮੈਨੂੰ।
ਮੰਮੀ, ਨਾਲੇ ਇਹਨੂੰ ਵਿਚਾਰੇ ਨੂੰ ਕੀ ਪਤਾ ਵੀ ਮੈਂ ਕਿਹਦਾ ਖੂਨ ਆ। ਜੇ ਤੁਸੀਂ ਇਹਨੂੰ ਆਪਦਾ ਮੰਨੋਗੇ ਫੇਰ ਹੀ ਇਹ ਤੁਹਾਨੂੰ ਆਪਦਾ ਬਣਾਊਗਾ।
ਤੇਰੀ ਬਣਾਊਗਾ। ਨਹੀਂ ਇਹਨੂੰ ਮੇਰਾ ਜੀ ਕਰਦਾ ਤਾਂ ਮੈਂ ਚੱਕ ਕੇ ਗਲੀ 'ਚ ਕਿਹੜਾ ਨਾ ਸਿੱਟ ਕੇ ਆ ਜਾ। ਗੱਲ ਕਰ, ਮੇਰੇ ਬਸ ਦਾ ਰੋਗ ਨਹੀਂ ਆ, ਮੇਰੇ ਪੁੱਤ ਦੇ ਹੱਥੋਂ ਮਜਬੂਰ ਆ ਮੈਂ, ਇਹ ਤਾਂ ਕਰਕੇ ਆ। ਨਾਲੇ ਖੜੀ ਹੋ ਕੇ ਕੰਮ ਕਰ ਲੈ ਬੰਦਿਆਂ ਵਾਂਗੂ, ਇੱਥੇ ਬੈਠੀ ਲੈਕਚਰ ਨਾ ਦੇ, ਸਮਝ ਗਈ? ਆ ਕੇ ਭਾਂਡੇ ਮਾਂਜ ਦੇ, ਢੇਰ ਲੱਗਿਆ ਪਿਆਗਾ ਨਾ, ਰੋਟੀਆਂ ਲਾ ਦੇ ਚਾਰ, ਉਹ ਤੇਰੇ ਮਾਸੜ ਨੇ ਖਾਣੀ ਆ ਰੋਟੀ। ਬੈਠੀ ਆ ਮਹਾਰਾਣੀ ਬਣੀ।
ਇੱਕ ਇਹੋ ਜਿਹੀ ਜਨਾਨੀ ਹੈ, ਇਹਦੇ 'ਚ ਇਨਸਾਨੀਅਤ ਨਾਮ ਦੀ ਚੀਜ਼ ਹੀ ਨਹੀਂ ਹੈਗੀ। ਵੀ ਤੂੰ ਨਹੀਂ ਪਿਆਰ ਕਰਨਾ ਜਵਾਕ ਨੂੰ ਨਾ ਕਰ, ਪਰ ਪੁੱਠਾ ਸਿੱਧਾ ਤਾਂ ਨਾ ਬੋਲ। ਚੱਲ ਲੱਕੀ ਹੋਇਆ ਘਰੇ ਤਾਂ ਲੱਕੀ ਨੂੰ ਫੜਾ ਕੇ ਕੰਮ ਕਰ ਲਵਾਂਗੀ। ਮੈਨੂੰ ਤਾਂ ਇਹ ਤੇ ਯਕੀਨ ਨਹੀਂ ਹੈਗਾ, ਮੈਂ ਤਾਂ ਨਹੀਂ ਆਪਦਾ ਜਵਾਕ ਇਹਨੂੰ ਫੜਾਉਂਦੀ ਹੈਗੀ।
ਲੈ ਮੜ ਜਾ ਉਹਨਾਂ ਦੇ ਜਾ ਕੇ ਆਉਣੀ ਆ।
ਨੰਨੇ ਪੈਣੇ ਆ ਮੂਹਰੇ ਜਿੰਨੇ ਵੀ ਆ।
ਤੇਰਾ ਲੈ ਲੱਕੜਾਂ।
ਆਹੋ ਚਰਿਆ ਰਿਹਾ ਜਿਹੀ ਨਹੀਂ ਤਾਂ ਉਹੋ ਜਿਹੇ ਕੰਮ ਹੁੰਦੇ ਨੇ, ਆਲਾ ਖਰਾਬ ਹੋਇਆ ਪਿਆ ਅਗਲੇ ਦਾ।
ਅੱਛਾ ਉਹ ਤਾਂ ਹੋਊਗਾ ਹੀ ਆ, ਤੇਰੇ ਮੂੰਹ ਨੂੰ ਦੇਖ ਕੇ ਹੁੰਦਾ ਸਭ ਦਾ ਕੰਮ ਖਰਾਬ।
ਆਹੋ, ਜਿਹੜੇ ਕੰਮ ਸਬਰ ਦੇ ਆ, ਉਹ ਤੇਰੇ ਮੂੰਹ ਨੂੰ ਦੇਖ ਕੇ ਸਬਰ ਦੇ ਆ ਨਾ।
ਹਾਂ ਹੂੰ ਵੇ ਮੇਰਾ ਮੂੰਹ ਤਾਂ ਹੈ ਹੀ ਸੋਹਣਾ, ਹੈ ਹੀ ਸੁਨੱਖੀ ਤੀ ਤੇਰੀ ਮਾਂ ਤਾਂ। ਆ ਗੱਲ ਕਰ ਬਗੈੜ ਤੀ ਬਹੂਆਂ ਨੇ ਆ ਕੇ ਆ ਜਿੱਦੇ ਦੀਆਂ ਆਈਆਂ ਨੇਗੀਆਂ।
ਆਹੋ, ਬਹੂ ਹੀ ਮਾੜੀਆਂ ਨੇ, ਮਾਂ ਤਾਂ ਬਹੁਤ ਚੰਗੀ ਐ।
ਹਾਂ ਵੇ ਵਧੀਆ ਚੱਲਣ ਲੱਗ ਗਿਆ ਤੀ ਮੇਰਾ ਘਰ, ਆ ਕੰਜਰਾਂ ਦੀ ਫੇਰ ਆ ਕੇ ਬਹਿ ਗਈ, ਫੇਰ ਵੜ ਗਈ ਆ ਕੇ।
ਨਾ ਕੀ ਕੀ ਚੱਲ ਪਈ ਤੇਰਾ ਵਧੀਆ ਕਰ, ਰੋਜ਼ ਤੈਨੂੰ ਆਡਾ ਲੈਣ ਦਾ ਤੂੰ ਸੁਖਿਆ ਹੋਇਆ ਕਰ ਰੋਜ਼।
ਹਾਂ ਸੁੱਖੇ ਹੋਏ ਲੋਜ, ਸੁੱਖੇ ਹੀ ਹੋਇਆਗਾ।
ਵੇ ਸ਼ਰਮ ਮੰਨ ਲੈ ਮਾੜੀ ਮੋਟੀ, ਆਹ ਦੇਖ ਲੈ ਕੱਪੜੇ ਤਾਂ ਤੇਰੇ ਹੱਸਿਓ ਕੇ ਨਹੀਂ ਦਿੰਦੀ ਹੈਗੀ।
ਕੋਈ ਗੱਲ ਨਹੀਂ, ਹੁਣ ਆਈ ਹੈ ਨਾ। ਮੇਰੀ ਤਾਂ ਪਹਿਲਾਂ ਕੋਈ ਸਾਂਭ ਸੰਭਾਲਾ ਕਰਨ ਵਾਲਾ ਹੈ ਹੀ ਨਹੀਂ ਸੀ। ਮੈਂ ਤਾਂ ਆਪ ਕਹਿਣਾ ਪਾਟੇ ਤਾਂ ਪਹਿਲਾਂ ਦੇ ਹੋਏ ਨੇ, ਪਹਿਲਾਂ ਤਾਂ ਕਿਸੇ ਨੂੰ ਦਿਖੇ ਨਹੀਂ ਗਏ, ਅੱਜ ਦਿੰਦੇ ਨੇ।
ਸਾਬਾਸ ਏ, ਸਾਬਾਸ ਏ, ਸਾਬਾਸ ਏ। ਮੈਨੂੰ ਲੱਗਾ ਪਾਲ ਕੇ ਜੰਮ ਕੇ ਤੈਨੂੰ ਉਹੀ ਗਈ ਹੋਊਗੀ। ਹੈ ਆ ਬੋਤੇ ਵਰਗਾ ਘਰ ਰੱਖਿਆ ਜਿਹੜਾ ਤੂੰ, ਉਦੋਂ ਤੈਨੂੰ ਉਹ ਖਵਾਉਂਦੀ ਸੀਗੀ।
ਹਲਕੇ ਜੰਮ ਕੇ ਬੋਤੇ ਵਰਗੇ ਤਾਂ ਉਹਨਾਂ ਦੇ ਜਵਾਕ ਹੋਏ ਨੇ ਜਿਹੜੇ ਬਹਿ ਕੇ ਖਾਂਦੇ ਨੇ।
ਬਾਈ ਕੇ ਖਾਂਦੇ ਨੇ।
ਸਾਡੇ ਵਰਗੇ ਤਾਂ ਜਦੋਂ ਉਮਰ ਸੰਭਲੀ ਸੀ ਨਾ, ਇੱਥੇ ਸਕੂਲੋਂ ਹਟਾ ਕੇ ਦਿਹਾੜੀਆਂ ਤੇ ਲਾਤੇ ਸੀ। ਕਹਿੰਦੇ ਸੀ ਪੁੱਤ ਘਰੇ ਹਾਲਾਤ ਮਾੜੇ ਨੇ।
ਅੱਛਾ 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 ਅੱਛਾ।
ਸਾਡੇ ਪਿਓ ਵਿਚਾਰਾ ਜਿਹੜਾ ਬਣਾ ਕੇ ਵਗ ਗਿਆ ਵਗ ਗਿਆ।
ਹੂੰ, ਮੈਂ ਹੁਣ ਤੁਸੀਂ ਬਣਾ ਕੇ ਦਿਖਾ ਦਿਓ, ਸੱਤ ਤਾਂ ਤੀਵੀਆਂ ਨਹੀਂ ਸਾਂਭਦੀਆਂ, ਹੋਰ ਕੀ ਕਰੋਗੇ?
ਤਾਂ ਇੱਥੋਂ ਆਹ ਲੜਾਈਆਂ ਝਗੜੇ ਤੇ ਚੁਗਲੀਆਂ ਨਹੀਂ ਸਮਝਦੀਆਂ।
ਹਾਂ, ਚੁਗਲੀਆਂ ਨਹੀਂ ਸਾਂਭਦੇ। ਕਿਹੜਾ ਕੰਜਰ ਕੋਲੇ ਕਰਕੇ ਆਈਆਂ ਚੁਗਲੀਆਂ, ਇਹ ਦੱਸੋ ਮੈਨੂੰ ਪਹਿਲਾਂ।
ਆ ਗੋਰਾ ਆਇਆ ਸੀਗਾ ਲੜਨ, ਉਦੋਂ ਫਿਰ ਕਿਵੇਂ ਮਾੜੀ ਠੰਡੀ ਸੀਲੀ ਹੋ ਗਈ।
ਮੈਂ ਬੱਕਲੀਆਂ ਲੈ ਕੇ ਭਾਗਿਆ ਤੀ ਗੋਰਾ, ਗੋਰਾ ਕਹਾਂ ਟੇਕਾ ਲੱਗਦਾ ਤੀਗਾ।
ਟੀਕਾ ਲੱਗਦਾ ਸੀ ਨਾਲੇ ਹੋਰ ਬੋਲਣ ਨੂੰ ਤਾਂ ਬਥੇਰੀ ਤਕੜੀ ਐ।
ਹਾਂ, ਬੋਲਣ ਨੂੰ ਤਕੜੀਆਂ ਨਾਲੇ ਹੋਰ।
ਜੇ ਆਪਦੇ ਘਰੇ ਦੋ ਬੰਦੇ ਮਾੜੇ ਨੇ ਨਾ, ਉਹਨਾਂ ਦੀ ਗੱਲ ਤੇ ਪਰਦਾ ਪਾਉਣਾ ਚਾਹੀਦਾ, ਨਾ ਕਿ ਉਹਨਾਂ ਦੀ ਗੱਲਾਂ ਗਲੀ ਗਵਾਂਢ 'ਚ ਦੱਸਣੀਆਂ ਹੁੰਦੀਆਂ ਨੇ।
ਵੇ ਮੈਂ ਨਹੀਂ ਦੇਖੀਆਂ ਤਾਂ ਤੇਰਾ ਮੂੰਹ ਫੁੱਟਿਆਗਾ ਜੇ ਸੱਥ 'ਚ ਖੜ ਕੇ ਗੱਲਾਂ ਕਰਕੇ ਆਇਆਗਾ।
ਅੱਛਾ ਤੇਰੇ ਭਾ ਦਾ ਵੀ ਜਦੋਂ ਜੋਤੀ ਇੱਥੋਂ ਜਾਣਾ ਸੀਗਾ, ਮੈਂ ਆਪ ਦੱਸਿਆ ਹੈ ਵੀ ਮੇਰੀ ਘਰ ਵਾਲੀ ਪਿੱਛੋਂ ਜਵਾਕ ਲੈ ਕੇ ਆਈ ਹੈ, ਵੀ ਮੈਂ ਤਾਂ ਉਹਨੂੰ ਤੋਰ ਰਿਹਾ।
ਵੇ ਉਹ ਉਹਦੇ ਤਾਂ ਫਿਰ ਮੈਂ ਸਰਪੰਚ ਨਾਲ ਗੱਲ ਕਰਨੀ ਸੀ।
ਜਿਹੋ ਜਿਹਾ ਸਰਪੰਚ ਨੂੰ ਦੱਸਿਆ ਉਹ ਜਿਹਾ ਸਰਪੰਚ ਨੇ ਰੇੜੂ 'ਚ ਬੋਲਤਾ।
ਹਾਂ, ਬੋਲਤਾ ਤਾਂ ਬੋਲੂਗਾ ਹੀ ਅਗਲਾ। ਆ ਤੇਰੀ ਤੀਵੀਂ ਦੇ ਲੱਛਣ ਮਾੜੇ ਤੀਗੇ,
ਤੈਨੂੰ ਪਤਾ ਸੀ ਨਾ ਜਦੋਂ ਉਹਦੇ ਨਾਲ ਲਾਵਾਂ ਲੈ ਲਈਆਂ ਤਾਂ ਉਹ ਘਰ ਦੀ ਇੱਜ਼ਤ ਬਣ ਗਈ, ਪਰ ਨਹੀਂ ਤੈਨੂੰ ਤਾਂ ਕਿਸੇ ਗੱਲ ਦਾ ਕੋਈ ਫਰਕ ਹੀ ਨਹੀਂ ਪੈਂਦਾ।
ਘਰ ਦੀ ਬਣ ਗਈ।
ਤੈਨੂੰ ਤਾਂ ਜਦੋਂ ਉਹੀ ਗੱਲ ਤੂੰ ਇੱਜ਼ਤਾਂ ਦੀ ਗੱਲਾਂ ਆ ਗਈਆਂ, ਤੈਨੂੰ ਉਹ ਫਰਕ ਨਹੀਂ ਪਿਆ ਤਾਂ ਤੈਨੂੰ ਫਰਕ ਕਿਹਦੀ ਕਾ।
ਮੇਰੀ ਗੱਲ ਸੁਣ ਵੇ, ਮੇਰੀ ਗੱਲ ਸੁਣ, ਹੀਜੜੇ ਨਚਾ ਹੀਜੜੇ। ਹੁਣ ਤਾਂ ਤੇਰੀ ਤੀਵੀਂ ਕਿਸੇ ਦਾ ਜਵਾਕ ਲੈ ਕੇ ਆਈ ਐ।
ਕੋਈ ਗੱਲ ਨਹੀਂ, ਉਹ ਵੀ ਨਚਾਲਾਂਗੇ, ਪਰ ਤੇਰੀ ਅੰਦਰਾਂ ਸੌਖੀਆਂ ਹੋ ਜਾਣ ਮੈਂ ਨਚਾਲੂੰਗਾ।
ਹੈਂ? ਹਾਂ, ਮੇਰੀਆਂ ਅੰਦਰਾਂ ਨਹੀਂ ਸੌਖੀਆਂ ਹੁੰਦੀਆਂ, ਮੇਰੀਆਂ ਤਾਂ ਮੱਚਣਗੀਆਂ ਦੇਖ ਦੇਖ ਉਹਨੂੰ ਜੈ ਵੱਡੀ ਨੂੰ। ਹਾਂ,
ਤੇਰੇ ਤੇਰੇ ਤੱਕ ਤੇਰੇ ਤਾਂ ਆਪਦਾ ਮੂੰਹ ਦੇਖ ਕੇ ਗੱਲਾਂ ਸੌਖੀਆਂ, ਤੂੰ ਹੋਰ ਤਾਂ ਤੈਨੂੰ ਸਾਰੇ ਬੁਰੇ ਲੱਗਦੇ ਆ।
ਸਾਰੇ ਬੁਰੇ ਲੱਗਦੇ ਆ।
ਮੇਰਾ ਪਿਓ ਨਹੀਂ ਬਖਸ਼ਿਆ, ਤੂੰ ਉਹਨੂੰ ਵੀ ਬੁਰਾ ਲੱਗਦਾ ਸੀ, ਇਸ ਤੇਰੇ ਕੀ ਲੱਗਦੇ ਆ। ਹਰਦੀਪ ਵਿਚਾਰਾ ਸੀਗਾ, ਉਹ ਨਹੀਂ ਇੱਥੇ ਮੁੜ ਕੇ ਘਰੇ ਵੜਨ ਜੋਗਰਾ।
ਮੈਂ ਵੜ ਜਾਣਾ, ਉਹ ਤਾਂ ਤੇਰੀ ਕਰਤੂਤ ਨਾਲ ਉਜੜਿਆਗਾ। ਜੇ ਤੂੰ ਉਹਦੀ ਤੀਵੀਂ ਨੂੰ ਕੁਛ ਭੌਂਕਿਆ ਫੇਰ ਗਈ ਆ ਉਹ ਅਗਲੀ।
ਮੈਂ ਤਾਂ ਚੰਗੇ ਨੂੰ ਬੋਲਿਆ ਸੀ, ਠੀਕ ਆ।
ਚੰਗੇ ਨੂੰ ਬੋਲਿਆ ਤੀ ਨਾਲੇ ਹੋਰ।
ਅਸਲ ਦੇ ਵਿੱਚ ਨਾ ਅਸਲ ਦੇ ਵਿੱਚ ਇਹ ਘਰ ਦਾ ਦਾਣਾ ਪਾਣੀ ਇਹੋ ਜਿਹਾ, ਸਾਰੇ ਚੁਗਲੀਆਂ ਕਰਨ ਲੱਗ ਜਾਂਦੇ ਨੇ।
ਚੁਗਲੀਆਂ ਕਰ, ਇਹ ਤਾਂ ਕੱਲਾ ਤੂੰ ਤੇ ਜੋਤੀ ਨਹੀਂ ਕਰਦੇ, ਹੋਰ ਤਾਂ ਸਾਰੇ ਚੁਗਲੀਆਂ ਕਰਦੇ ਨੇਗੇ। ਇਹ ਤਾਂ ਜੋਤੀ ਵੀ ਸਲੱਗ ਆ ਗਈ ਤੇਰੇ ਨਾਲ।
ਮੇਰੀ ਗੱਲ ਸੁਣ ਲਾ ਮਾਂ, ਮੇਰੀ ਗੱਲ ਸੁਣ ਲਾ, ਮਾਸੜ ਨੇ ਤੈਨੂੰ ਦੱਸਤਾ ਹੋਊਗਾ, ਠੀਕ ਆ। ਜੇ ਨਹੀਂ ਨਿਭਦੀ ਤਾਂ ਅੱਡ ਬਹਿ ਜਾ, ਠੀਕ ਆ।
ਨੰਗ ਮੇਰੇ ਘਰ ਚੱਕੋ ਜੁੱਲੀ ਬਿਸਤਰਾ ਤੁਰ ਜਾ।
ਕਿਉਂ ਘਰੇ ਅਸੀਂ ਕਿੱਧਰ ਜਾਈਏ?
ਹਾਂ
ਇਸ ਘਰ ਦੇ ਵਿੱਚ ਤਾਂ ਸਾਰੇ ਚੁਗਲੀਆਂ ਵਾਲੇ ਨੇ।
ਹਾਂ, ਚੁਗਲੀਆਂ ਵਾਲੇ ਤਾਂ ਹੈਗੇ ਨੇ, ਇਹ ਤਾਂ ਤੂੰ ਹੀ ਸਲੱਗ ਆ ਗਿਆ ਜਾਂ ਜੋਤੀ ਸਲੱਗ ਆ ਗਈ, ਹੋਰ ਤਾਂ ਉਹੀ ਫਿਰਦੇ ਆ ਤੁਰੇ ਸਾਰੇ ਬੰਦੇ।
ਮੇਰੀ ਗੱਲ ਸੁਣ ਲਾ ਮਾਂ, ਸਾਨੂੰ ਜੋ ਮਰਜ਼ੀ ਕਹੀ ਚੱਲ, ਪਰ ਉਹ ਜਵਾਕ ਦੇ ਨਾ ਮਿਹਣੇ ਹੁਣ ਨਹੀਂ ਮੈਂ ਸੁਣ ਸਕਦਾ। ਇਹ ਤੇਰੇ ਮਨ 'ਚ ਹੋਊਗਾ, ਪਹਿਲਾਂ ਵਾਲਾ ਨਹੀਂ ਰਿਹਾ ਹੁਣ ਮੈਂ। ਪਹਿਲਾਂ ਤੇਰੀਆਂ ਬਹੁਤ ਸੁਣ ਲਈਆਂ, ਤੇਰੇ ਮਗਰ ਲੱਗ ਕੇ ਨਾ ਘਰ ਕਿਸੇ ਦਾ ਕਿਸੇ ਦਾ ਇੱਥੇ ਤੱਕ ਆ ਗਿਆ, ਕਿਨਾਰੇ ਤੇ ਆ ਰਿਹਾ ਜਮਾ।
ਵੇ ਮੇਰੀ ਗੱਲ ਸੁਣ, ਲੈ ਕੇ ਬਾਹਰ ਨਿਕਲ ਜਾ ਉਹਨੂੰ ਕਿਧਰੇ।
ਬਾਹਰ ਬੋਰ ਮੈਂ ਕਿਤੇ ਨਹੀਂ ਜਾਂਦਾ, ਮੈਂ ਤਾਂ ਇੱਥੇ ਹੀ ਰਹੂੰਗਾ, ਚਾਹੇ ਇੱਕ ਕਮਰੇ 'ਚ ਰਹਿਣਾ ਪੈ ਜੇ।
ਹਾਂ, ਇੱਥੇ ਹੀ ਰਹੇ, ਇੱਕ ਕਮਰੇ 'ਚ ਰਹੋ, ਲੋੜ ਨਹੀਂ ਮੇਰੇ ਉਰਾ ਪਰਾ ਫਿਰਨੇ ਦੀ ਜ਼ਰੂਰਤ ਨਹੀਂ।
ਕੋਈ ਗੱਲ ਨਹੀਂ
ਰਹੋ ਨਾ ਮੈਂ ਦੁੱਧ ਦੇਵਾਂ ਨਾ ਮੈਨੂੰ ਲੋੜ ਆ ਆਪਦੇ, ਮੈਂ ਡੰਗਰ ਬੰਨੂ ਆਪਦੇ। ਜਾ ਕੇ ਕਿੱਥੇ ਮੂਡ ਖਰਾਬ ਕਰਤਾ ਜੈ ਰੋਏ ਨੇ।
ਨਾ ਤੇ ਦੁੱਧ।
ਚੰਗਾ ਭਲਾ ਜਾਂਦੀ ਸੀ, ਕਿਧਰੇ ਡੈਣ ਉਹ ਮੱਥੇ ਲੱਗ ਜਾਂਦੀ ਆ, ਕਿਧਰੇ ਤੂੰ ਲੱਗ ਜਾਣਾਗਾ।
ਜਾ ਵਗ ਜਾ, ਵਗ ਜਾ, ਗਵਾਂਢੀ ਡਿੱਕੇ ਨੇ ਹੋਣਗੇ, ਗਵਾਂਢੀ ਡਿੱਕੇ ਨੇ ਹੋਣਗੇ ਚੁਗਲੀਆਂ ਕੰਨੀਓ।
ਹਾਂ ਜੇ ਮੈਂ ਤਾਂ ਜਾਊਂਗੀ, ਜਿਹੜਾ ਕੁਛ ਕਰਨਾ ਕਰੋ।
ਅਸੀਂ ਤਾਂ ਕੀ ਕਰਨਾ, ਆਪੇ ਭਰੇਂਗੀ ਜਦੋਂ ਮਾੜੀ ਕਰਦੀ ਹੈ ਕਿਸੇ ਦੀ।
ਹਾਂ।
ਲੱਗੀ ਆ ਦੁੱਧ ਦੀ। ਕਿਉਂ ਤੇਰਾ ਇਸ ਘਰ ਦੇ ਵਿੱਚ ਕੋਈ ਸੀਰ ਵਾਲਾ ਵੱਡਾ ਗਾਹਾਂ ਦੀ? ਲੋਕਾਂ ਦੀਆਂ ਬੁੜੀਆਂ ਹੁੰਦੀਆਂ ਜਿਹੜੀਆਂ ਢਿੱਡ ਬਾਹ ਬੰਨ ਕੇ ਘਰ ਜੋੜਦੀਆਂ ਨੇ। ਇਹਨੇ ਤਾਂ ਹੁਣ ਤੱਕ ਖਾਦਾ ਚੰਗਾ ਚੋਖਾ ਪਾਇਆਗਾ, ਸੁਰਖੀ ਲਾਉਣੇ ਤੋਂ ਹਜੇ ਵੀ ਨਹੀਂ ਹਟਦੀ। ਬੁੜੀਆਂ ਵਾਲੇ ਲੱਛਣ ਨੇ ਇਹਦੇ। ਕੀ ਪਤਾ ਜਿਹਨੇ ਮੂੰਹ ਲੱਗਣ ਦਾ, ਇੱਥੇ ਮੈਂ ਬੇਫਾਲਤੂ ਦੀ ਲੜਾਈ ਆ। ਚੱਲ ਯਾਰ, ਖੇਤ ਚੱਲਦੇ ਆ, ਪੀਤੀ ਆ ਚਾਹਾਂ, ਇੱਥੇ ਕਿਹੜੇ ਪਾਉਣਗੇ।